ਕਲਮ ਆ ਜਾਂਦੀ ਹੈ ਤੇ ਫੁੱਟਾ ਆ ਜਾਂਦਾ ਨਾ ਬਾਈ ਜੀ, ਤੁਹਾਡੀਆਂ ਲੱਤਾਂ ਕੰਬਦੀਆਂ ਵੀ ਤੁਹਾਡੇ ਤੋਂ ਗਲਤੀ ਨਾ ਹੋਵੇ।
ਹੂੰ ਹੂੰ ਹੂੰ।
ਬੁੱਢੇ ਹੁੰਦੇ ਆ ਅਕਸਰ ਨਵੇਂ ਯੰਗ ਨਹੀਂ ਹੋਣੇ ਚ ਦੇ ਗਿਆ ਵਿਚਾਰਾ, ਫਿਰ ਤੂਫਾਨ ਦੇ ਗਿਆ ਤੇ ਮੈਂ ਨੀਚੇ ਨੂੰ ਇਹ ਕਹਿ ਰਿਹਾ ਸੀ ਵੀ ਆਪਣਾ ਆਪਾਂ ਬਾਹਰ ਵੀ ਜਾਂਦੇ ਹਾਂ ਐਜ਼ ਅ ਜੱਜ, ਚਾਹੇ ਪਰਮ ਬਾਈ ਹੈ ਜਿਹੜੇ ਬਾਹਰ ਜਾਂਦੇ ਆ, ਸ਼ਪਿੰਦਰ ਆਪਣਾ ਵਕੀਲ ਸਾਹਿਬ ਸ਼ੇਰੇ ਵਾਲਾ, ਕੋਈ ਵੀ ਬਰੀਡਰ ਹੈ, ਭਿੰਡਰ ਸਾਹਿਬ ਨੇ ਬਾਹਰ ਜਾਂਦੇ ਜਾਂਦੇ ਜਿਵੇਂ ਪੁਣੇ ਗਏ ਤੇ ਬਾਹਰ ਆਪਾਂ ਫੇਸ ਕਰ ਚੱਲੇ ਹਾਂ, ਕਿਤੇ ਜਿਹੜਾ ਦਿਲਬਾਗ ਤੋਂ ਮਿਲੀ ਉਹ ਦਿਲਬਾਗ ਤੋਂ ਮਿਲੀ ਹੈ, ਦੇਵਰਾਜ ਤੋਂ ਮਿਲੀ ਹੈ, ਦੇਵਰਾਜ ਫੀਡ ਕਰਨੀ ਹੈ ਇੱਕ ਘੋੜੀ ਤੇ ਕੋਈ ਹੋਰ ਸੱਜਣ ਦਾ ਫੋਨ ਆ ਗਿਆ, ਤੀਜੇ ਦਾ ਆ ਗਿਆ, ਚੌਥੇ ਦਾ ਆ ਗਿਆ, ਜਾਂ ਕਲੈਸ਼ ਹੋ ਜਾਂਦੀ ਹੈ ਨਾ।
ਨਵਿਆਂ ਨੇ ਆਉਂਦੇ ਆ। ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ। ਹੂੰ ਹੂੰ ਹੂੰ। ਜੀ। ਹੂੰ ਹੂੰ ਹੂੰ।
ਹੁਣ ਮਿਲਣੀ ਬੇਅੰਤ ਵੀਰੇ ਇੱਕ ਹੈ।
ਬਿਲਕੁਲ ਜੀ।
ਮੈਂ ਕਹਿੰਦਾ ਵੀ ਹੁਣ ਦੇ ਟਾਈਮ 'ਚ ਜੇ ਆਪਾਂ ਕੋਈ ਵੀ ਭਰਾ ਨਵਾਂ ਪੁਰਾਣੇ ਬਰੀਡਰ ਦੀ ਗਾਈਡੈਂਸ 'ਤੇ ਚੱਲਦਾ ਜਾਂ ਕਿਸੇ ਭਰਾ ਦੀ ਕੋਈ ਸਲਾਹ ਲੈਂਦਾ ਤੇ ਉਹਨੂੰ ਬਾਈ ਜੀ ਬਿਹਤਰ ਆਪਾਂ ਕੋਸ਼ਿਸ਼ ਕਰਕੇ ਦੇਈਏ, ਜਿੰਨੀ ਕੁ ਆਪਣੀ ਨੌਲੇਜ, ਜਿੰਨੀ ਕੁ ਆਪਾਂ ਲੈ ਕੇ ਦੇ ਸਕਦੇ ਹਾਂ, ਉਹਨੂੰ ਬਿਹਤਰ ਲੈ ਕੇ ਦੇਈਏ।
ਹੂੰ ਹੂੰ। ਬਿਲਕੁਲ। ਹੂੰ ਹੂੰ। ਬਿਲਕੁਲ ਜੀ।
ਠੀਕ ਹੈ ਜੀ।
ਬਿਲਕੁਲ।
ਹੁਣ ਮੇਰੀ ਨੀਟੇ ਨਾਲ ਗੱਲ ਹੁੰਦੀ ਹੁੰਦੀ ਅਕਸਰ, ਮੇਰੇ ਆਪਣਾ ਫਾਦਰ ਦੇ ਨਾਨਕੇ ਉੱਥੇ ਨੇ, ਮੇਰੇ ਦਾਦੀ ਜੀ ਲਹਿਰੇ ਦੇ ਸੀ, ਅਤੇ ਮੈਂ ਨੀਟੇ ਨੂੰ ਵੀ ਬਹੁਤ ਦੇਖਦੇ ਪੁਰਾਣੇ ਟਾਈਮ ਤੋਂ ਆਪਣੇ ਪਰਿਵਾਰ ਨਾਲ ਜੁੜੇ ਕਰਕੇ ਬਚਪਨ ਤੋਂ ਹੀ ਸ਼ੌਂਕ ਕਰਕੇ ਦੇਖਦੇ, ਇੱਥੇ ਵੀ ਆਉਣਾ ਤਾਂ ਘੋੜਿਆਂ ਦੀਆਂ ਗੱਲਾਂ ਕਰਨੀਆਂ।
ਹਾਂਜੀ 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 ਹਾਂਜੀ।
ਅਤੇ ਮੈਂ ਨੀਟੇ ਨੂੰ ਇਹ ਕਹਿ ਰਿਹਾ ਸੀ ਵੀ ਆਪਣਾ ਆਪਾਂ ਬਾਹਰ ਵੀ ਜਾਂਦੇ ਹਾਂ ਐਜ਼ ਅ ਜੱਜ, ਚਾਹੇ ਪਰਮ ਬਾਈ ਹੈ ਜਿਹੜੇ ਬਾਹਰ ਜਾਂਦੇ ਆ, ਸ਼ਪਿੰਦਰ ਆਪਣਾ ਵਕੀਲ ਸਾਹਿਬ ਸ਼ੇਰੇ ਵਾਲਾ, ਕੋਈ ਵੀ ਬਰੀਡਰ ਹੈ, ਭਿੰਡਰ ਸਾਹਿਬ ਨੇ ਬਾਹਰ ਜਾਂਦੇ ਜੱਜਿੰਗ ਕਰ ਲਈ, ਅਤੇ ਉਹ ਸੰਜਮ ਬਾਦਲ ਜਿਵੇਂ ਪੂਨੇ ਗਏ।
ਹੂੰ ਹੂੰ ਹੂੰ। ਹਾਂਜੀ ਹਾਂਜੀ। ਹੂੰ ਹੂੰ। ਹਾਂਜੀ।
ਆਪਾਂ ਬਾਹਰ ਜਦੋਂ ਜਾ ਕੇ ਉੱਥੇ ਇੰਟਰੋਡਿਊਸ ਹੁੰਦੇ ਹਾਂ ਅਤੇ ਜੇ ਆਪ ਨੂੰ ਇੱਥੇ ਕੋਈ ਕਮੀ ਹੋਊਗੀ ਤਾਂ ਬਾਹਰ ਆਪਾਂ ਫੇਸ ਕਰਨਾ ਬਹੁਤ ਔਖਾ।
ਜੀ। ਹੂੰ। ਬਹੁਤ ਔਖਾ ਜੀ, ਇਹ ਗੱਲ ਸਹੀ ਹੈ।
ਅਤੇ ਆਪਾਂ ਬਾਹਰ ਜਾ ਕੇ ਉੱਥੇ ਜਦੋਂ ਆਪਾਂ ਨੂੰ ਕੋਈ ਸਲਾਹ ਲੈਂਦਾ, ਬਾਹਰ ਨਵਾਂ ਪੁੱਛਦਾ, ਤਾਂ ਆਪਣਾ ਫਰਜ਼ ਬਣਦਾ ਉਹਨੂੰ ਗਾਈਡ ਕਰਕੇ ਅੱਛੀ ਚੀਜ਼ ਦੱਸੀਏ, ਆਪਣਾ ਤਜਰਬਾ ਅਤੇ ਆਪਣੀ ਐਕਸਪੀਰੀਅੰਸ ਨਾਲ ਵੀ ਆਹ ਬੈਟਰ ਹੈ ਅਤੇ ਆਹ ਸਹੀ ਨਹੀਂ, ਆਹ ਗਲਤ ਹੈ।
ਹੂੰ ਹੂੰ ਹੂੰ। ਬਿਲਕੁਲ ਜੀ। ਹੂੰ। ਇਹ ਇਹ ਗੱਲ ਨਾ ਮੈਨੂੰ ਹਰਿਆਣੇ ਵਾਲਿਆਂ ਤੋਂ ਸਿੱਖਣ ਨੂੰ ਮਿਲੀ, ਤੁਸੀਂ ਵੀ ਮੱਝਾਂ ਲੈ ਕੇ ਆਉਂਦੇ ਰਹੇ ਹੋ, ਉਹ ਬਈ ਕਦੇ ਵੀ ਇੱਕ ਦੂਜੇ ਦੀ ਮਤਲਬ ਮਾੜੀ ਨਹੀਂ ਗਿਣਦੇ ਜੀ, ਬਿਲਕੁਲ ਵੀ।
ਮਾੜੇ ਨਹੀਂ ਕਹਿੰਦੇ, ਬਿਲਕੁਲ।
ਆਪ ਭਾਵੇਂ ਉਹ ਜਿਵੇਂ ਮਰਜ਼ੀ ਹੋਣ, ਤੇ ਤੁਸੀਂ ਕਿਸੇ ਦੇ ਦੂਜੇ ਦੇ ਜਾਨਵਰ ਬਾਰੇ, ਮਤਲਬ ਮੱਝ ਬਾਰੇ ਪੁੱਛ ਲਓ, ਚੰਗੀ ਉਹ ਕਹਿਣਗੇ ਜੀ। ਇਹ ਚੀਜ਼ ਉਹਨਾਂ ਤੋਂ ਮੈਨੂੰ ਬਹੁਤ ਚੰਗੀ ਲੱਗਦੀ ਜੀ ਉਹਨਾਂ ਦੀ।
ਬੇਅੰਤ ਬਾਈ, ਰਾਜਸਥਾਨ 'ਚ ਘੋੜੇ ਵਾਲੇ ਸਰਪੰਚ ਸਾਹਿਬ ਤੁਸੀਂ ਵੀ ਜਾਂਦੇ, ਰਾਜਸਥਾਨ 'ਚ ਨਹੀਂ ਨਿੰਦਿਆ ਕਰਦੇ ਇੱਕ ਦੂਸਰੇ ਦੀ ਕੋਈ, ਬਿਲਕੁਲ ਨਿੰਦਿਆ ਨਹੀਂ।
ਹਾਂ ਜੀ। ਹੂੰ ਹੂੰ। ਬਿਲਕੁਲ ਜੀ।
ਕਾਹਦੀ ਨਿੰਦਿਆ?
ਹੂੰ
ਮੇਰੀ ਮੈਂ ਗੱਲ ਇਨਸਾਨ ਹੈ, ਕੋਈ ਚੰਗਾ ਮਾੜਾ ਹੋ ਸਕਦਾ, ਕਿਸੇ ਦਾ ਸੁਭਾਅ ਗਰਮ, ਕਿਸੇ ਦਾ ਨਰਮ ਹੋ ਸਕਦਾ।
ਹੂੰ। ਜੀ।
ਜਿਹੜਾ ਦੇਵਤੇ ਹੈ ਘੋੜੇ ਹੈ, ਇਹ ਕਹਿਣ ਦਾ ਮਤਲਬ ਵੀ ਪਵਿੱਤਰ, ਜਿਹਨੂੰ ਆਪਾਂ ਕਹਿ ਦਈਏ ਵੀ ਗਾਜੀ ਮਰਦ ਹੈ, ਇਹਨਾਂ ਦੀ ਤਾਂ ਕੋਈ ਨਿੰਦਿਆ ਨਹੀਂ ਨਾ।
ਹੂੰ। ਜੀ। ਹੂੰ
ਇਹਨਾਂ ਨੇ ਤਾਂ ਤੁਹਾਨੂੰ ਘੋੜੀ ਹੈ ਉਹਨੇ ਸਾਹਮਣੇ ਬੱਚਾ ਦੇ ਦੇਣਾ, ਘੋੜਾ ਉਹਨੇ ਪੈਦਾ ਕਰਕੇ ਦਿਖਾ ਦੇਣਾ।
ਹੂੰ। ਜੀ।
ਜਿੰਨੀਆਂ ਆਪਣੀਆਂ ਗੱਲਾਂ ਆਪਾਂ ਸਲੋ ਆਪਾਂ ਇਹ ਦੱਸ ਸਕਦੇ ਹਾਂ ਆਹ ਬੱਚੇ ਦਾ ਖਾਨਦਾਨ ਹੈ ਜੀ, ਠੀਕ ਹੈ ਜੀ।
ਹੂੰ। ਜੀ। ਹੂੰ
ਹੁਣ ਮੈਂ ਕਹੀ ਜਾਵਾਂ ਵੀ ਇਹ ਦੁਨੀਆ ਤੋਂ ਇੱਦੋਂ ਉੱਚਾ ਬੱਚਾ ਪੈਦਾ ਹੀ ਨਹੀਂ ਕੋਈ ਕਰ ਸਕਦਾ, ਇਹ ਮਾਲਕ ਨੂੰ ਪਤਾ, ਇਹ ਮਹਾਰਾਜ ਜਾਣਦੇ ਆ।
ਹੂੰ। ਇਹ ਮਹਾਰਾਜ ਜਾਣਦੇ ਜੀ। ਹੂੰ ਹੂੰ
ਜਿੱਥੇ ਉਹਨਾਂ ਨੇ ਦੇਣਾ, ਉਹਨਾਂ ਨੇ ਮਾਤੜ ਘਰੇ ਵੀ ਬੱਚੇ ਅੱਠ ਸਾਲ ਨੌ ਸਾਲ ਬੈਂਤ ਵੀਰੇ ਘੋੜਿਆਂ ਨੂੰ ਛੱਡਦੇ ਨੂੰ ਹੋ ਗਏ।
ਹੂੰ। ਹਾਂਜੀ।
ਇਹੋ ਜਿਹੇ ਸੱਜਣ ਦੇ ਘਰੇ ਬੱਚਾ ਆ ਜਾਂਦੇ ਜਿੱਥੇ ਸੋਚ ਹੀ ਨਹੀਂ ਸਕਦੇ ਸੀ।
ਇਹ ਵੀਰੇ ਦੇਖਣ ਦੀਆਂ ਗੱਲਾਂ ਨੇ, ਦਸ ਪੰਦਰਾਂ ਲੱਖ ਆਮ ਮਾਤੜ ਬੰਦਿਆਂ ਨੇ ਵੱਟੇ ਆ ਜੀ ਪੈਸੇ।
ਦੇਖ ਮਤਲਬ ਤੇ ਬੜੀ ਬਾਈ ਜੀ, ਜਿਵੇਂ ਇੱਕ ਜ਼ਿਮੀਂਦਾਰ ਦੇ ਘਰੇ ਪੰਜ ਸੱਤ ਦਸ ਲੱਖ ਰੁਪਏ ਆ ਜਾਣਾ ਤੇ ਬੜੀ ਵੱਡਾ ਧੱਕਾ ਹੈ, ਬੜੇ ਵੱਡੀ ਗੱਲ ਹੈ।
ਹੂੰ ਹੂੰ ਬਹੁਤ ਵੱਡੀ ਗੱਲ ਹੈ ਬਿਲਕੁਲ। ਇੱਕ ਬਾਈ ਜੀ ਦੀ ਮੈਨੂੰ ਗੱਲ ਬਹੁਤ ਚੰਗੀ ਲੱਗੀ, ਜਿੰਨਾ ਵੀ ਬਾਈ ਕੋਲ ਸਟਾਕ ਆ ਸਾਰਾ ਡੀ ਐਨ ਏ ਅਪਰੂਵਡ ਹੈ ਜੀ।
ਆਹ ਡੀ ਐਨ ਏ ਪ੍ਰੂਫ ਹੈ।
ਇਹ ਬਹੁਤ ਵੱਡਾ ਮਤਲਬ ਅਹਿਮੀਅਤ ਆ ਇਹ ਚੀਜ਼ ਦੀ ਜੀ। ਅਤੇ ਇਸ ਚੀਜ਼ ਬਾਰੇ ਬਾਈ ਸੋਚਣਾ ਚਾਹੀਦਾ, ਜਦੋਂ ਵੀ ਕਿਤੇ ਨਾ ਕੋਈ ਆਪਾਂ ਕਹਿ ਦਈਏ ਵੀ ਘੋੜਿਆਂ 'ਚ ਠੱਗੀ ਲੱਗਦੀ, ਕੋਈ ਫਰੋਡ ਹੁੰਦਾ, ਉਹ ਥੋੜ੍ਹਾ ਜਿਹਾ ਡੀ ਐਨ ਏ ਦੇ ਚੱਕਰ 'ਚ ਵੀ ਹੁੰਦਾ। ਕਈ ਵਾਰ ਵੀ ਕੋਈ ਲਾਈਨ ਗਲਤ ਦੱਸ ਦਿੱਤੀ ਜਾਂਦੀ ਹੈ ਉਹਦੀ।
ਕੁਛ ਤਾਂ ਕੁਛ ਤਾਂ ਬੇਅੰਤ ਵੀਰੇ, ਮੈਂ ਫਿਰ ਇਹ ਕਹਿੰਦਾ ਵੀ ਆਪਾਂ ਆਪਦਾ ਮਨ ਵੀ ਸਾਫ਼ ਕਰਕੇ ਚੱਲੀਏ, ਆਪਦੇ 'ਤੇ ਵੀ ਆਪਣੇ ਬਰੀਡਰ 'ਤੇ।
ਹੂੰ ਜੀ।
ਇੰਨਾ ਚਿਰ ਹੋ ਗਿਆ ਡੀ ਐਨ ਏ ਹੁਣ ਚੱਲੇ ਵੀਰੇ, ਦਿਲਬਾਗ ਨੂੰ ਦੇਵਰਾਜ ਨੂੰ ਛੱਡਦੇ ਨੂੰ ਹੋ ਗਏ, ਤੀਜਾ ਵਿਸ਼ਵਨਾਥ ਹੈ।
ਹੂੰ ਹੂੰ ਹਾਂਜੀ।
ਪਹਿਲਾਂ ਮੇਰੇ ਕੋਲ ਦੋ ਤਿੰਨ ਘੋੜੇ ਨਾਲ ਹੁੰਦੇ ਸੀ।
ਹਾਂਜੀ।
ਡੀ ਐਨ ਏ ਹੁਣ ਚੱਲਿਆ, ਕਿਤੇ ਜਿਹੜਾ ਦਿਲਬਾਗ ਤੋਂ ਮਿਲੀ ਉਹ ਦਿਲਬਾਗ ਤੋਂ ਮਿਲੀ ਹੈ, ਦੇਵਰਾਜ ਤੋਂ ਮਿਲੀ ਹੈ ਦੇਵਰਾਜ ਤੋਂ ਮਿਲੀ ਹੈ, ਠੀਕ ਹੈ।
ਜੀ। ਜੀ ਜੀ। ਹੂੰ
ਇੱਕੋ ਜਿਹੇ ਨਹੀਂ ਕਈ, ਕਹਿਣ ਦਾ ਮਤਲਬ ਘੋੜੇ ਵਾਲੇ ਵੀ, ਜਿਵੇਂ ਬਈ ਮੈਨੂੰ ਗੱਲ ਕਰਦੇ ਸੀ ਸ਼ਰਮਾ ਜੀ, ਕਹਿੰਦੇ ਸੀ ਵੀ ਯਾਰ ਵੀ ਕਈ ਵਾਰੀ ਬੰਦੇ ਬਹੁਤ ਤਰ੍ਹਾਂ ਦੇ ਟਾਈਪ ਦੇ ਹੁੰਦੇ, ਇਕੱਲੇ ਘੋੜੇ ਵਾਲੇ ਨੂੰ ਨਾ, ਜਿਹਨੇ ਘੋੜਾ ਰੱਖਿਆ ਉਹਨੂੰ ਪਤਾ ਵੀ ਉਹ ਕਿਵੇਂ ਫੇਸ ਕਰਦੇ ਪ੍ਰੋਬਲਮ, ਕਿਵੇਂ ਉਹਨਾਂ ਨੂੰ ਆਪਣਾ ਨਿੱਠਣਾ ਪੈਂਦਾ, ਬੜੀਆਂ ਪ੍ਰੋਬਲਮ।
ਹੂੰ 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 ਉਹਨੂੰ ਪਤਾ ਵੀ। ਹੂੰ ਹੂੰ ਹੂੰ
ਹੁਣ ਮੇਰੇ 'ਤੇ ਲਾ ਲਓ, ਘੋੜੇ ਨੇ ਬਰੀਡ ਕਰਨੀ ਹੈ ਇੱਕ ਘੋੜੀ, ਅਤੇ ਕੋਈ ਹੋਰ ਸੱਜਣ ਦਾ ਫੋਨ ਆ ਗਿਆ, ਤੀਜੇ ਦਾ ਆ ਗਿਆ, ਚੌਥੇ ਦਾ ਆ ਗਿਆ, ਜਾਂ ਕਲੈਸ਼ ਹੋ ਜਾਂਦੀਆਂ ਨੇ।
ਹਾਂਜੀ। ਹੂੰ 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 ਬਿਲਕੁਲ ਜੀ।
ਹੁਣ ਮਿਲਣੀ ਬੇਅੰਤ ਵੀਰੇ ਇੱਕ ਹੈ, ਅਤੇ ਮੈਨੂੰ ਪਤਾ ਮੇਰਾ ਮਨ ਕਿਵੇਂ ਮੈਂ ਅਗਲੇ ਨੂੰ ਸੈਟਿਸਫਾਈਡ ਕਰਦਾ, ਕਿਵੇਂ ਸਮਝਾਉਂਦਾ ਵੀ ਵੀਰ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਅਗਲੀ 'ਚ ਮੇਟ ਕਰਾ ਲਈਏ ਜਾਂ ਉਹਨੂੰ ਇੱਥੇ ਕਰ ਲਈਏ ਜਾਂ ਇੱਥੇ ਕਰ ਲਈਏ।
ਇੱਕ ਹੈ ਜੀ। ਹੂੰ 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 ਜੀ।
ਤਾਂ ਇਹ ਕਹਿੰਦੇ ਵੀ ਸਾਰੀਆਂ ਤਾਂ ਇੱਕ ਜਾਂ ਦੋ ਘੋੜਿਆਂ ਨੇ ਤਾਂ ਮੇਟ ਕਰਨੀਆਂ ਨਹੀਂ, ਟੋਟਲ ਘੋੜੇ ਖੜ੍ਹੇ ਆ ਸਾਰੇ, ਸਾਰੇ ਘੋੜਿਆਂ ਤੋਂ ਚਲੋ ਇਸ ਸਾਲ ਆਪਾਂ ਇਹ ਤੋਂ ਬੱਚਾ ਲੈ ਲਈਏ, ਅਗਲੇ ਸਾਲ ਅਗਲਾ ਉਹ ਤੋਂ ਲੈ ਲੂ, ਆਪਸ਼ਨ ਹੈ।
ਹੂੰ ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ।
ਇਹ ਤਾਂ ਪੰਜਾਬ ਕੋਲੇ ਬੜਾ ਵੱਡਾ ਇਸ ਮੌਕੇ ਮੈਂ ਕਹਿੰਦਾ ਵੀ ਗੁਰੂ ਦੀ ਕਿਰਪਾ ਆਪਸ਼ਨ ਹੈ ਵੀ ਆਪਾਂ ਅਲੱਗ-ਅਲੱਗ ਜਿਹਤੋਂ ਮਰਜ਼ੀ ਲੈ ਲਈਏ।
ਹੂੰ ਹੂੰ ਬਿਲਕੁਲ ਜੀ।
ਕੋਈ ਕਿਸੇ ਨੂੰ ਫੋਰਸ ਕਰਦਾ, ਕੋਈ ਕਿਸੇ ਦੇ ਕਹੇ ਤੇ, ਅੱਜ ਮੈਂ ਕਹਿੰਦਾ ਵੀ ਬੇਅੰਤ ਵੀਰੇ ਕਿਸੇ ਦੇ ਕਹਿਣ 'ਤੇ ਕੋਈ ਅੱਜ ਮਿਸਗਾਈਡ ਨਹੀਂ ਹੁੰਦਾ, ਹਰ ਇੱਕ ਨੂੰ ਬਹੁਤ ਸੂਝਵਾਨ ਹੋ ਗਏ।
ਹੂੰ ਹੂੰ ਬਿਲਕੁਲ ਜੀ, ਬਹੁਤ ਸੂਝਵਾਨ ਹੋ ਗਏ ਜੀ ਲੋਕ। ਹੂੰ
ਜਿਵੇਂ ਆਪਾਂ ਕਹਿੰਦੇ ਵੋਟਰ ਸੂਝਵਾਨ ਹੋ ਗਿਆ, ਆਪਾਂ ਹੀ ਵੋਟਰ ਹੈ, ਉਵੇਂ ਬਰੀਡਰ ਕੋਈ ਨਵਾਂ ਬੰਦਾ ਨਹੀਂ ਮੇਰੇ ਹਿਸਾਬ ਨਾਲ, ਹਰ ਕੋਈ ਅਵੇਅਰ ਹੈ, ਹਰ ਕਿਸੇ ਨੂੰ ਪਤਾ ਹੈ ਵੀ ਬੇਅੰਤ ਵੀਰੇ ਕੀ ਬਰੀਡ ਹੈ ਕੀ ਨਹੀਂ ਬਰੀਡ।
ਹੂੰ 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 ਬਿਲ ਬਿਲਕੁਲ। ਹੂੰ ਜੀ ਜੀ।
ਨੁਕਰਿਆਂ 'ਚ ਕਿੰਨਾ ਸੁਧਾਰ ਹੋ ਗਿਆ, ਸਫਾਈ ਆ ਗਈ, ਸਫੇਦੀ।
ਹੂੰ ਹੂੰ
ਅਸੀਂ ਜਦੋਂ ਮੈਂ ਦੇਖਦਾ ਹੁੰਦਾ ਪਹਿਲੇ ਤੋਂ ਬੜੇ ਛਪਕੀ ਵਾਲੇ ਘੋੜੇ ਘੋੜੀਆਂ ਹੁੰਦੀਆਂ ਸੀ, ਫੁਲਕਾਰੀ ਵਾਲੀਆਂ ਵੀ ਹੁੰਦੀਆਂ ਸੀ, ਪਰ ਘੋੜੀਆਂ ਬੜੀਆਂ ਚੰਗੀਆਂ ਮਜ਼ਬੂਤ ਹੁੰਦੀਆਂ, ਪਰ ਉਹਦੇ 'ਚੋਂ ਆਪਾਂ ਰਿਫਾਈਨ ਕਰਦੇ ਕਰਦੇ ਕਿੱਥੇ ਆ ਗਏ, ਸਪੋਟਲੈਸ 'ਤੇ ਆ ਗਏ।
ਹਾਂਜੀ। ਹਾਂਜੀ। ਹੂੰ ਹੂੰ ਸਪੋਟਲੈਸ 'ਤੇ ਆ ਗਏ ਜੀ ਹੂੰ
ਗਰਦਨਾਂ ਕਿੰਨੀਆਂ ਸੋਹਣੀਆਂ ਆ ਗਈਆਂ, ਕੰਨ ਕਿੰਨੇ ਸੋਹਣੇ ਆ ਗਏ।
ਹੂੰ ਜੀ।
ਹੁਣ ਤੁਹਾਡਾ ਮੈਂ ਘੋੜਾ ਵੀਡੀਓ 'ਤੇ ਦੇਖਿਆ, ਕਿੰਨਾ ਉਹ 'ਚ ਗੁਲਾਬੀਪਨ ਕਿੰਨਾ, ਤੁਸੀਂ ਦੇਖੋ, ਮੈਂ ਤਾਂ ਦਰਸ਼ਨ ਕੀਤੇ ਨਹੀਂ, ਪਰ ਵੀਡੀਓ 'ਤੇ ਉਹਨੇ ਕਿੰਨੀ ਖੂਬਸੂਰਤੀ ਕਿੰਨੀ ਲੱਗੀ ਉਹਦੀ, ਕਲਰ ਕਿੱਡਾ ਸਾਫ਼ ਲੱਗਿਆ, ਗੁਲਾਬੀਪਨ ਲੱਗਿਆ।
ਜੀ। ਜੀ। ਹਾਂਜੀ। ਹਾਂਜੀ। ਜੀ ਬਾਈ ਜੀ। ਹੂੰ
ਤੋ ਇਹ ਵੀ ਵੀ ਬਰੀਡ ਦਾ ਨੁਕਰੇ ਚਲਾ ਲਈਏ, ਮਾਰਵਾੜੀ ਚਲਾ ਲਈਏ, ਆਪਾਂ ਬਹੁਤ ਅੱਛਾ ਕੰਮ ਕਰੀ ਜਾਂਦੇ, ਬੜਾ ਬਿਹਤਰ।
ਹੂੰ ਜੀ ਬਾਈ। ਹੂੰ
ਦਾਣੇ ਪਾਣੀ ਦੀ ਸੇਵਾ ਆਪਣੀ ਬੜੀ ਐਕਸਟਰਾ ਹੈ।
ਹੂੰ। ਬਾਕੀ ਬਾਈ ਜੀ ਆਪਣੇ ਨਾ ਸੋਸ਼ਲ ਮੀਡੀਆ ਰਾਹੀਂ ਤਕਰੀਬਨ ਜਿੰਨੇ ਵੀ ਬਰੀਡਰ ਭਰਾ ਨੇ ਤਕਰੀਬਨ ਸਾਰਿਆਂ ਦੀ ਇੰਟਰਵਿਊ ਆਉਂਦੀ ਹੋਆ ਤਕਰੀਬਨ, ਹਨਾ।
ਹਾਂਜੀ ਹਾਂਜੀ,
ਜੇ ਆਪਾਂ ਫੇਰ ਵੀ ਕਹਦੇ ਫਲਾਣਾ ਠੱਗੀ ਦਾ ਸ਼ਿਕਾਰ ਹੋ ਗਿਆ ਸ਼ਿਕਾਰ ਹੋ ਗਿਆ, ਕਿਤੇ ਨਾ ਕਿਤੇ ਉਹਨਾਂ ਦੀ ਗਲਤੀ ਵੀ ਆ, ਕਿਉਂਕਿ ਉਹ ਪਹਿਲਾਂ ਘੁੰਮਣ ਵੀ ਟੌਪ, ਹਾਂ ਵੀ ਟੌਪ ਆਸਟ੍ਰੇਲੀਅਨ ਕਿਹੜਾ ਚੱਲ ਰਿਹਾ, ਉਹਨੂੰ ਦੇਖਣ ਜਾ ਕੇ ਉਹਨਾਂ ਤੋਂ ਪੁੱਛਣ ਵੀ ਅਸੀਂ ਕਿਵੇਂ ਦੀ ਬਰੀਡ ਰੱਖੀਏ ਜਾਂ ਕੀ ਕਰੀਏ।
ਇਹ ਬਾਇਰ ਦੀ ਵੀ ਗਲਤੀ ਹੈ। ਬਿਲਕੁਲ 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 ਤੁਹਾਡੀ ਸਿਆਣੀ ਗੱਲ ਹੈ।
ਹੂੰ, ਹੁਣ ਬਿਲਕੁਲ ਆਪਾਂ ਜਿਵੇਂ ਬਾਈ ਜੀ ਦਾ ਸਟਾਕ ਦੇ ਦੇਖਿਆ ਸਾਰਾ, ਹਨਾ, ਪਤਾ ਹੀ ਆ, ਭਾਵੇਂ ਕੋਈ ਅਣਜਾਣ ਬੰਦਾ ਵੀ ਆ ਜਾਏ, ਉਹ ਵੀ ਕਹੂ ਯਾਰ ਆਹ ਚੀਜ਼ ਮੈਨੂੰ ਚੰਗੀ ਲੱਗਦੀ, ਕੁਆਲਿਟੀ ਆਪਦੇ ਆਪ ਨੂੰ ਸ਼ੋਅ ਕਰ ਦਿੰਦੀ ਹੈ ਵੀਰੇ, ਦੱਸ ਦਿੰਦੀ ਹੈ ਜੀ।
ਹਾਂਜੀ ਹਾਂਜੀ, ਸ਼ੋਅ ਕਰ ਦਿੰਦੀ ਕਰ ਦਿੰਦੀ ਕਰ ਦਿੰਦੀ, ਨਹੀਂ ਰੁਕਦੀ ਉਹ ਕੁਆਲਿਟੀ, ਨਿਖਰ ਕੇ ਨਿਖਾਰ ਕੇ ਮੂਹਰੇ ਆਉਂਦੀ ਆਉਂਦੀ ਹੈ, ਚਾਹੇ ਕੁਛ ਵੀ ਰੱਖੀਏ।
ਹੂੰ। ਆ ਜਾਂਦੇ। ਹੂੰ। ਹੂੰ।
ਹੁਣ ਤੁਸੀਂ ਜਿਵੇਂ ਮੱਝਾਂ ਦੀ ਗੱਲ ਕੀਤੀ, ਮੈਂ ਤਕਰੀਬਨ ਹਰਿਆਣਾ ਜਦੋਂ ਘੁੰਮਿਆ ਦੇਖਿਆ ਬਹੁਤ, ਆਪਣੇ ਪੰਜਾਬ 'ਚ ਇਹ ਤੋਂ ਪਹਿਲਾਂ ਪਵਿੱਤਰ ਨਹੀਂ ਆਪਣੇ ਮਾਛੀਵਾੜੇ ਤੋਂ ਬੜੀ ਮਿਹਨਤ ਕੀਤੀ ਉਹਨੇ, ਬਹੁਤ ਮਿਹਨਤ ਕਰਕੇ ਇੰਨਾ ਸਟਾਕ ਰੱਖ ਕੇ ਕਿਸੇ ਉਹ ਮੁਕਾਮ 'ਤੇ ਜਦੋਂ ਸਰਸਵਤੀ ਆਈ ਹੈ ਕਿੱਡਾ ਨਾਮ ਕੀਤਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਬਾਈ, ਮਾਛੀਵਾੜੇ ਤੋਂ ਜੀ, ਹਾਂਜੀ। ਬਿਲਕੁਲ ਜੀ। ਹੂੰ। ਹਾਂਜੀ। ਹੂੰ।
ਅਤੇ ਮੈਂ ਕਹਿੰਦਾ ਵੀ ਆਪਣੇ ਬੰਦਿਆਂ ਦੀ ਮਿਹਨਤ ਅਤੇ ਸੰਘਰਸ਼ ਬਹੁਤ ਹੈ।
ਜੀ। ਬਹੁਤ ਹੈ ਜੀ।
ਆਪਾਂ ਮਿਹਨਤ ਪੈਸਾ ਲਾਉਣ ਲੱਗੇ ਨਹੀਂ ਦੇਖਦੇ।
ਹੂੰ।
ਆਪਾਂ ਪਿੱਛੇ ਜਿਹੇ ਬਿੱਲੂ ਬਾਈ ਜੀ ਕਾਂਟਾ ਲੈ ਕੇ ਆਏ, ਦੇਖੋ ਉਸ ਇਨਸਾਨ ਨੇ, ਉਸ ਸਰਪੰਚ ਦੇ ਬੰਦੇ ਨੇ ਕੁਛ ਨਹੀਂ ਦੇਖਿਆ, ਘੋੜਾ ਲੈ ਕੇ ਆਏ, ਪੈਸਾ ਲਾਇਆ ਦਿਲ ਖੋਲ੍ਹ ਕੇ।
ਹਾਂਜੀ। ਹੂੰ। ਹੂੰ। ਹੂੰ, ਪੈਸਾ ਲਾਇਆ ਜੀ ਦਿਲ ਖੋਲ ਕੇ ਜੀ। ਹੂੰ।
ਕਹਿਣ ਨੂੰ ਕੀ ਕਹਿ ਦਈਏ, ਬੰਦੇ ਦੀ ਅੱਜ ਪਿੱਠ ਪਿੱਛੇ ਵੀ ਤਾਰੀਫ ਹੁੰਦੀ ਹੈ, ਠੀਕ ਹੈ।
ਹੂੰ।
ਐਜ਼ ਅ ਇਨਸਾਨ ਬੜੇ ਬਿਹਤਰ ਇਨਸਾਨ ਨੇ,
ਕਮਾਊਗਾ ਵੀ ਉਹ ਬਾਈ ਜਿਹੜਾ ਦਿਲ ਖੋਲ ਕੇ ਪੈਸਾ ਲਾਊਗਾ।
ਦਿਲ ਖੋਲ੍ਹ ਕੇ ਲਾਊਗਾ।
ਹੂੰ।
ਜਿਵੇਂ ਇੱਕ ਬਾਈ ਗੈਰੀ ਦੀ ਇੰਟਰਵਿਊ ਸੀ, ਉਹ ਕਹਿੰਦੇ ਵੀ ਮੈਨੂੰ ਕਹਿ ਦਿੰਦੇ ਆ ਵੀ ਗੈਰੀ ਵੇਚਦਾ, ਉਹ ਕਹਿੰਦਾ ਜੇ ਮੈਂ ਲਾਉਣਾ ਤੇ ਬੜੇ ਜ਼ਿਆਦਾ ਪੈਸੇ ਲਾਏ ਆ ਤੇ ਤਾਂ ਹੀ ਵੇਚ ਹੁੰਦੇ ਬਈ।
ਹੂੰ। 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 ਬਿਲਕੁਲ ਜੀ।
ਹੁਣ ਜੇ ਮੈਂ ਲਾਵਾਂ ਕੁਛ ਨਾ, ਉਹ ਸੁੱਖਨਾ ਬਾਈ ਦੇ ਘਰੇ ਦਸ ਤਾਂ ਸਟੈਲੀਅਨ ਹੀ ਖੜ੍ਹੇ ਸੀ ਉਹਦੇ, ਔਰ ਦਸੇ ਕਹਿੰਦਾ ਉਹ ਚੜ੍ਹਦੀ ਕਲਾ 'ਚ ਵੀ ਵੱਡੇ ਵੱਡੇ ਜਾਨਵਰ ਘੋੜੇ, ਨਾਮਵਰ ਘੋੜੇ ਖੜ੍ਹੇ।
ਹੂੰ। ਬਿਲਕੁਲ ਜੀ। ਹੂੰ। ਹੂੰ। ਚੰਗੇ ਘੋੜੇ ਆ ਜੀ। ਹੂੰ।
ਅਤੇ ਯਾਰ ਇਹ ਗੱਲ ਵੀ ਜੇ ਆਪਾਂ ਕਿਸੇ ਜਾਨਵਰ 'ਤੇ ਪੈਸਾ ਇਨਵੈਸਟ ਕਰਾਂਗੇ ਤਾਂ ਬਾਈ ਜੀ ਉਹ ਤੁਸੀਂ ਬਿਹਤਰ ਫਿਰ ਕਮਾਉਂਗੇ ਵੀ।
ਹੂੰ। ਬਿਲਕੁਲ ਜੀ। ਹੂੰ, ਪਹਿਲਾਂ ਲਾਉਣੇ ਪੈਂਦੇ ਜੀ।
ਪਹਿਲਾਂ ਲਾਉਣੇ ਪੈਂਦੇ ਚੰਗੇ ਜਾਨਵਰ 'ਤੇ ਲਾਉਣੇ ਪੈਂਦੇ ਆ।
ਹੂੰ।
ਅਤੇ ਸ਼ੋਆਂ ਦੀ ਜਿਹੜੀ ਨੀਂਹ ਪੱਥਰ ਦੇਣ ਹੋਈ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਿੱਤੀ।
ਹੂੰ। ਜੀ। ਬਿਲਕੁਲ ਜੀ।
ਆਪਾਂ ਦੇਖੋ ਕਿੱਡੇ ਕਿੱਡੇ ਸ਼ੋਅ ਆਪਾਂ ਆਨੰਦ ਮਾਣੇ, ਜਿਹੜੇ ਮੁਕਤਸਰ ਦੇ ਸ਼ੋਅ ਹੁੰਦੇ ਰਹੇ।
ਹੂੰ। ਹਾਂਜੀ। ਹਾਂਜੀ।
ਸੁਖਬੀਰ ਜੀ ਨੇ ਇੱਕ ਵਾਰੀ ਕਿਹਾ ਸੀ ਵੀ ਲਗਾਤਾਰ ਦਸ ਸਾਲ ਸਰਕਾਰ ਰਹੀ, ਚਲੋ ਆਪਾਂ ਨੂੰ ਘੋੜੇ ਵਾਲਿਆਂ ਨੂੰ ਆਪਣੀ ਦੇਖੋ ਜੀ ਜਾਤ ਜਮਾਤ ਆਪਣੀ ਹੈ, ਪਰਿਵਾਰ ਘੋੜਾ ਹੈ, ਹੈ ਕਿ ਨਹੀਂ ਹੈ?
ਹੂੰ। ਘੋੜਾ ਜੀ। ਹੂੰ।
ਉਸ ਲੈਵਲ 'ਤੇ ਘੋੜੇ ਚਲੇ ਗਏ ਸੀ।
ਹੂੰ।
ਅੱਜ ਉਹਨਾਂ ਸ਼ੋਆਂ ਦੀ ਬਦੌਲਤ, ਉਹ ਸ਼ੋਅ ਦੀ ਬਦੌਲਤ ਅੱਜ ਪੈਦਾ ਜਿਹੜਾ ਸ਼ੌਂਕ ਹੈ ਨਾ ਬੇਅੰਤ ਵੀਰ, ਪੰਜਾਬ ਦੇ ਵਿੱਚ ਜਿਹੜਾ ਐਡਾ ਉੱਭਰ ਕੇ ਆਇਆ, ਉਹ ਜਾਗ ਲੱਗੀ ਸੀ ਜਿਹੜੀ ਸ਼ੌਂਕ ਦੀ, ਅਤੇ ਅੱਜ ਉਹ ਇਸ ਮੁਕਾਮ 'ਤੇ ਲੈਵਲ 'ਤੇ ਆਪਾਂ ਪਹੁੰਚ ਗਏ।
ਹੂੰ। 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 ਬਿਲਕੁਲ ਜੀ। ਕਈ ਵੀਰ ਨਾ ਕਮੈਂਟ ਕਰ ਦਿੰਦੇ ਆ ਪਾਰਟੀਬਾਜ਼ੀ ਨੂੰ ਮੁੱਖ ਰੱਖ ਕੇ। ਜਿਸ ਪਾਰਟੀ ਨੇ ਜਾਂ ਜਿਸ ਇਨਸਾਨ ਨੇ ਕਿਸੇ ਖਿੱਤੇ ਲਈ ਕੰਮ ਕੀਤਾ ਜਾਂ ਕਦਮ ਉਠਾਇਆ, ਉਹ ਤਾਂ ਸਰ ਸਲਾਹਨਾਯੋਗ ਹੋਊਗਾ ਹੀ ਵੀਰੇ।
ਸਲਾਹਨਾਯੋਗ ਹੋਊਗਾ,
ਘੋੜਿਆਂ ਵਾਸਤੇ ਬਾਦਲ ਸਰਕਾਰ ਨੇ ਕੀਤਾ ਤਾਂ ਉਹ ਕਹਿਣਾ ਬਣਦਾ ਜੀ, ਠੀਕ ਹੈ ਨਾ, ਸਾਰੇ ਕਹਿੰਦੇ ਆ ਉਹ ਚੀਜ਼।
ਕਹਿਣਾ ਬਣਦਾ ਜੀ, ਬਣਦਾ ਬਿਲਕੁਲ ਜੀ।
ਕਈ ਵਾਰ ਕੁਝ ਬੰਦੇ ਪਾਰਟੀਬਾਜ਼ੀ ਦੇ ਹਿਸਾਬ 'ਚ ਕਹਿ ਜਾਂਦੇ ਨਹੀਂ ਇਹ ਤਾਂ ਜੀ ਕਿਸੇ ਪਾਰਟੀ ਨੂੰ ਪ੍ਰਮੋਟ ਕਰਦੇ, ਉਹ ਚੀਜ਼ਾਂ ਨੂੰ ਪਿੱਛੇ ਨੇ, ਪਰ ਜੋ ਘੋੜਿਆਂ ਵਾਸਤੇ ਐਕਚੁਅਲ 'ਚ ਕੀਤਾ ਤਾਂ ਉਹਨਾਂ ਨੇ ਕੀਤਾ ਜੀ।
ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ ਬੇਅੰਤ ਵੀਰ, ਆਪਣਾ ਪਾਰਟੀ ਪ੍ਰਤੀ ਨਹੀਂ ਕੋਈ। ਹੁਣ ਆਪਣੇ ਆਪਣੇ ਕਾਲੇ ਕੰਟੇ ਦਾ ਲਾ ਲਓ, ਉਹ ਸਰਪੰਚ ਸਾਹਿਬ ਕੋਲੇ ਆ, ਮੈਂ ਤੁਹਾਨੂੰ ਨਿੱਜੀ ਜਿਹੀ ਗੱਲ ਦੱਸਦਾ, ਬਹਿਬਲ ਕੋਲੇ ਆ ਗਿਆ ਆਪਣੇ ਸੁਰਜੀਤ ਅੰਕਲ ਨਾਲ ਸਾਡਾ ਆਪਣਾ ਪੁਰਾਣੇ ਹੋਣ ਕਰਕੇ ਬੜਾ ਪਿਆਰ ਹੈ, ਪਰਮਿੰਦਰ ਬਾਈ ਨਾਲ।
ਜੀ। ਹਾਂਜੀ। ਹਾਂਜੀ। ਜੀ। ਹਾਂਜੀ।
ਤੁਸੀਂ ਇਹ ਦੇਖੋ ਵੀ ਘੋੜਾ ਉਹਨਾਂ ਨੇ ਸੰਭਾਲ ਲਿਆ, ਇੱਥੇ ਰਹਿ ਗਿਆ, ਨਹੀਂ ਘੰਟਾ ਬਾਹਰ ਵੀ ਜਾ ਸਕਦਾ ਸੀ।
ਹੂੰ। ਹਾਂਜੀ, ਬਿਲਕੁਲ।
ਬਾਈ ਦੀ ਉਹਨਾਂ ਪੁਰਾਣੇ ਬੰਦਿਆਂ ਨੂੰ ਜਿਹਨੂੰ ਸ਼ੌਂਕ ਹੈ, ਏਡੇ ਏਡੇ ਚੰਗੇ ਨੁਕਰੇ ਘੋੜੇ ਬਾਈ ਬਹਿਬਲ ਸਾਹਿਬ ਕੋਲੇ ਅਸੀਂ ਤਾਂ ਅੱਖੀਂ ਦੇਖਿਆ, ਬਹੁਤ ਸੇਵਾ ਵੀ ਔਰ ਘੋੜੇ ਵੀ ਬੜੇ ਚੰਗੇ, ਔਰ ਬਾਈ ਉਹਨਾਂ ਨੇ ਬਰੀਡ ਸੰਭਾਲ ਕੇ ਰੱਖ ਲਈ।
ਹੂੰ। ਹਾਂਜੀ। ਜੀ। ਹੂੰ।
ਔਰ ਕਾਂਟੇ ਦੀ ਕਿੱਡੀ ਦੇਣ ਹੈ, ਕਿੱਡੀਆਂ ਆਪਾਂ ਨੂੰ ਚੰਗੀਆਂ ਬਰੀਡ ਦੀਆਂ ਘੋੜੀਆਂ, ਕਿੱਡੇ ਘੋੜੇ ਪੈਦਾ ਕਰਕੇ ਦਿੱਤੇ।
ਬਿਲਕੁਲ ਜੀ। ਹੂੰ। ਹੂੰ।
ਠੀਕ ਹੈ, ਜਦੋਂ ਪਹਿਲੇ ਮੇਲੇ ਹੋਏ ਆ ਤੇ ਅੰਕਲ ਇਹਨਾਂ ਨੂੰ ਚਾਲ ਦਾ ਬੜਾ ਸ਼ੌਂਕ ਸੀ ਆਪਣਾ ਬਹਿਬਲ ਵਾਲਿਆਂ ਨੂੰ, ਸਰਜੀਤ ਅੰਕਲ ਕੋਲੇ, ਪਰਮਿੰਦਰ ਕੋਲੇ ਘੋੜੀ ਬੜੀ ਚੱਲਦੀ ਹੁੰਦੀ ਸੀ, ਘੋੜਾ ਵੀ ਬੜਾ, ਕਿਉਂ ਅਰੇਬੀਆ ਚਾਲ ਦਾ ਸ਼ੌਂਕ ਹੁੰਦਾ ਸੀ।
ਬਿਲਕੁਲ ਜੀ। ਹਾਂਜੀ। ਅੱਛਾ ਜੀ। ਜੀ। ਅੱਛਾ ਜੀ। ਜੀ।
ਉਦੋਂ ਬਾਦਲ ਸਾਹਿਬ ਨੇ ਆਖਿਆ ਸੀ ਵੀ ਤੁਸੀਂ, ਇਹਨਾਂ ਦੀ ਘੋੜੀ ਫਸਟ ਆਈ ਸੀ, ਪਤਾ ਨਹੀਂ ਘੋੜਾ ਸੀਗਾ, ਕਿਉਂਕਿ ਮੇਰੇ ਚਾਚਾ ਜੀ ਸਹੁਰਾ ਸਾਹਿਬ ਉਹ ਡਾਇਰੈਕਟਰ ਸੀ ਐਨੀਮਲ ਹਸਬੈਂਡਰੀ ਦੇ ਉਦੋਂ ਪਹਿਲੇ ਮੇਲਿਆਂ 'ਚ, ਸਰਦਾਰ ਬਲਜੀਤ ਸਿੰਘ ਸਿੱਧੂ, ਡਾਕਟਰ ਬਲਜੀਤ ਸਿੰਘ ਸਿੱਧੂ।
ਹਾਂਜੀ। ਹੂੰ। ਹਾਂਜੀ। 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 ਜੀ। ਜੀ।
ਅਤੇ ਉਦੋਂ ਬਾਦਲ ਸਾਹਿਬ ਨੇ ਆਖੀ ਗੱਲ ਵੀ ਤੁਸੀਂ ਕਿਸੇ ਗੱਲੋਂ ਇਹ ਆਪਣਾ ਜਿਹੜਾ ਜ਼ਿਮੀਂਦਾਰ ਦਾ, ਵੱਡੇ ਬਾਦਲ ਸਾਹਿਬ ਦੀ ਗੱਲ ਕਰਦੇ ਹਾਂ, ਵੀ ਆਪਣਾ ਕਿੱਤਾ ਆਪਣੇ ਵਿਰਸੇ 'ਚ ਮਿਲੀ ਹੋਈ ਚੀਜ਼ ਹੈ, ਇੱਕ ਸਹਾਇਕ ਧੰਦਾ ਹੈ, ਵੀ ਇਸ ਧੰਦੇ ਨੂੰ ਅਸੀਂ ਨਹੀਂ ਡਿੱਗਣ ਦਿੰਦੇ ਅਤੇ ਤੁਸੀਂ ਇਸ ਕਿੱਤੇ ਨੂੰ ਛੱਡਣਾ ਨਹੀਂ।
ਹੂੰ। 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 ਇੱਕ ਸਹਾਇਕ ਧੰਦਾ ਵੀ ਹੈ ਜੀ ਆਪਣਾ। ਹੂੰ। ਹੂੰ। ਜੀ।
ਅਤੇ ਕਹਿਣ ਦਾ ਮਤਲਬ ਬਹਿਬਲ ਪਰਿਵਾਰ ਦੀ ਗੱਲ ਕਰੀਏ ਤਾਂ ਘੋੜਿਆਂ 'ਚ ਬਹੁਤ ਦੇਣ ਹੈ ਬਾਈ ਜੀ।
ਹੂੰ। ਬਿਲਕੁਲ ਜੀ।
ਪਤਾ ਨਹੀਂ ਕਿੰਨੇ ਕੁ ਘੋੜੇ ਉਹਨਾਂ ਨੇ, ਕਿੰਨੀ ਕੁ ਅਸੀਂ ਅੱਖੀਂ ਦੇਖੇ ਬਾਈ ਜੀ, ਜਿੱਥੇ ਜਿੰਨੀ ਹੁਣ ਜਗ੍ਹਾ ਨਾ, ਇਦੋਂ ਦੁੱਗਣੀ 'ਚ ਥੋਰੋਬਰੈਡ ਅਤੇ ਆਪਣੀਆਂ ਦੇਸੀ ਮਾਰਵਾੜੀ ਘੋੜੀਆਂ, ਨੁਕਰੀਆਂ ਘੋੜੀਆਂ ਉਹਨਾਂ ਵੇਲਿਆਂ 'ਚ।
ਜੀ। ਹਾਂਜੀ। ਹੂੰ। ਜੀ। ਜੀ। ਹੂੰ।
ਅੱਜ ਤੋਂ ਪਹਿਲਾਂ ਇੱਕ ਬਬਲਜੀਤ ਅੰਕਲ ਨਾਲ ਮੈਂ ਛੋਟਾ ਜਿਹਾ ਹੁੰਦਾ ਗਿਆ ਸੀ, ਗੱਲ ਕਰਦਾ ਵੀ ਉਦੋਂ ਘੋੜੀ ਵੇਚੀ ਸੀ ਜੋੜਾ ਮਾਂ ਬੇਟੀ ਰਿਕਾਰਡ ਤੋੜ ਪ੍ਰਾਈਸ 'ਤੇ ਉਹਨਾਂ ਵੇਲਿਆਂ 'ਚ।
ਹਾਂਜੀ। ਹਾਂਜੀ। ਜੀ। ਹੂੰ।
ਅਤੇ ਮੈਂ ਕਹਿੰਦਾ ਵੀ ਪੁਰਾਣੇ ਤਜਰਬੇਕਾਰ ਪੰਜਾਬ 'ਚ ਤੂਫਾਨ ਵੀ ਸੱਚ ਇਹਨਾਂ ਕੋਲੇ ਗਿਆ, ਇੱਥੇ ਗਿਆ, ਮੈਂ ਇੱਥੇ ਬਹਿਬਲ ਆ ਕੇ ਗਿਆ।
ਹੂੰ। ਬਿਲਕੁਲ ਜੀ, ਇੱਥੇ ਰਿਹਾ, ਹਾਂਜੀ। ਹੂੰ।
ਵੀ ਆਪਾਂ ਦੇਖੀਏ ਵੀ ਉਹ ਜਿਹੜੇ ਪੁਰਾਣੇ ਪਰਿਵਾਰ ਹੈ ਉਹਨਾਂ ਦੀ ਮਿਹਨਤ ਕੀਤੀ ਸੀ ਘੋੜਿਆਂ 'ਚ, ਉਹਨਾਂ ਦੀ ਸੇਵਾ ਬਜ਼ੁਰਗਾਂ ਦੀ ਕੀਤੀ ਖੱਟੀ ਸਾਨੂੰ ਮਿਲੀ।
ਹੂੰ। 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 ਬਿਲਕੁਲ ਜੀ।
ਅੱਗੇ ਸਾਡੇ ਬਾਪ ਨੇ, ਸਾਡੇ ਦਾਦੇ ਨੇ, ਕਿਸੇ ਵੀ ਜਿਹੜੇ ਪੁਰਾਣੇ ਪਰਿਵਾਰ ਨੇ, ਹੁਣ ਜੈਪਾਲ ਅੱਜ ਆਨੰਦ ਮਾਣ ਰਿਹਾ, ਅੰਕਲ ਨੇ ਅਤੇ ਉਹਨਾਂ ਦੇ ਦਾਦਾ ਜੀ ਨੇ ਕਿੰਨੇ ਪਹਿਲਾਂ ਤੋਂ ਸੰਘਰਸ਼ ਕੀਤੇ, ਉਹ ਉਹਦਾ ਰਿਵਾਰਡ ਹੁਣ ਮਿਲਿਆ ਜਾ ਕੇ।
ਹੂੰ। ਹੂੰ। ਜੀ। ਜੀ, ਬਿਲਕੁਲ ਜੀ। ਹੂੰ।
ਤਾਂ ਮੈਂ ਕਹਿੰਦਾ ਵੀ ਜਿੰਨੇ ਆਪਣੀ ਮਿਹਨਤ ਹੈ ਨਾ ਘੋੜਿਆਂ ਦੀ, ਇਹਦੀ ਖਾਲੀ ਨਹੀਂ ਜਾਂਦੀ।
ਹੂੰ।
ਜਿਸ ਪਰਿਵਾਰ ਨੇ ਸੇਵਾ ਕੀਤੀ ਹੋਵੇ, ਜਿਸ ਪਰਿਵਾਰ ਨੇ ਸਾਂਭੇ ਹੈ, ਜਿਹਨੇ ਜ਼ੋਰ ਲਾਇਆ, ਅਤੇ ਬਈ ਉਹਨਾਂ ਨੂੰ ਫਲ ਮਿਲਿਆ।
ਬਿਲਕੁਲ ਜੀ। ਹੂੰ, ਫਲ ਮਿਲਦਾ ਜੀ। ਹੂੰ।
ਫਲ ਗੁਰੂ ਨੇ ਝੋਲੀ 'ਚ ਪਾਉਣਾ ਆਪਣੀ ਨੇਕ ਕਮਾਈ 'ਤੇ ਅਤੇ ਨੇਕ ਵਿਸ਼ਵਾਸ 'ਤੇ।
ਮਿਲਿਆ ਜੀ, ਬਿਲਕੁਲ। ਹੂੰ। ਜੀ।
ਅਤੇ ਇਹ ਗੱਲਾਂ ਬੇਅੰਤ ਵੀਰ ਅੱਜ ਰੈਂਡਮਲੀ ਚਲੋ ਆਪਾਂ ਬੈਠੇ ਹਾਂ ਪਰਿਵਾਰਕ ਤੌਰ 'ਤੇ ਸਰਪੰਚ ਸਾਹਿਬ ਕੋਲੇ ਬੱਚਾ ਦੇਖਣਾ, ਇਕੱਠੇ ਹੋ ਗਏ, ਪਰ ਇਹਨੂੰ ਆਪਾਂ ਗੱਲਾਂ ਨੂੰ ਉਹਨਾਂ ਅਮਲ ਵੀ ਕਰੀਏ, ਸਹੀ ਪਾਸੇ ਲੈ ਕੇ ਚੱਲੀਏ, ਸਾਰੇ ਇੱਕ ਪਲੇਟਫਾਰਮ 'ਤੇ ਆਪਾਂ ਇਕੱਠੇ ਕਰਕੇ ਨਾ
ਹਾਂਜੀ। ਜੀ। ਹੂੰ। ਅਮਲ ਕਰੀਏ ਜੀ। ਹੂੰ। ਮੈਨੂੰ ਇਹ ਲੱਗਦਾ ਜਿਹੜਾ ਕੋਈ ਘੋੜਿਆਂ ਵਾਸਤੇ ਫਿਕਰਮੰਦ ਹੋਊ, ਉਹ ਸੋਚੂ ਜ਼ਰੂਰ ਜੀ, ਕਿਉਂਕਿ ਕੋਈ ਵੀ ਪਰਿਵਾਰ ਨੋਕ ਝੋਕ ਹੁੰਦੀ ਹੈ ਜੀ, ਠੀਕ ਹੈ ਨਾ?
ਸੋਚੋ ਜ਼ਰੂਰ।
ਜੇ ਹੁਣ ਖਲਾਰਾ ਤਾਂ ਜਿੰਨਾ ਮਰਜ਼ੀ ਪਾ ਲਓ ਜੀ।
ਬਾਈ ਜੀ ਸਿਆਸਤ 'ਚ ਨਹੀਂ ਹੁੰਦੀ, ਪੋਲੀਟਿਕਸ 'ਚ ਹੁੰਦੀ ਰਹਿੰਦੀ ਹੈ।
ਹੂੰ।
ਆਪਾਂ ਆਪਾਂ ਨੂੰ ਪੋਲੀਟਿਕਸ ਨਹੀਂ, ਆਪਾਂ ਨੂੰ ਤਾਂ ਆਪਣਾ ਪਰਿਵਾਰ ਹੈ।
ਹੂੰ। ਹੂੰ।
ਆਪਾਂ ਨੂੰ ਜੇ ਘੋੜਾ ਨੂੰ ਦਿਲੋਂ ਚਾਹੁੰਦੇ ਹਾਂ ਤਾਂ ਉਹਦਾ ਆਪਾਂ ਬਿਹਤਰ ਕਰੀਏ ਕੁਛ।
ਹੂੰ। ਨਾਲੇ ਸਰਕਲ ਕੋਈ ਬਾਹਲਾ ਵੱਡਾ ਨਹੀਂ ਘੋੜਿਆਂ ਵਾਲਿਆਂ ਦਾ ਵੀ ਇੱਕ ਦੂਜੇ ਦੇ ਮੂੰਹ ਮੱਥੇ ਮੇਲੇ ਮੰਡੀ ਤੇ ਲੱਗਣਾ ਹੀ ਪੈਂਦਾ ਆਪਾਂ ਨੂੰ
ਲੱਗਣਾ ਹੀ ਲੱਗਣਾ।
ਦੇਖੋ, ਕੋਈ ਜ਼ਮੀਨ ਦਾ ਰੌਲਾ ਨਹੀਂ, ਕੋਈ ਕਿਸੇ ਦਾ ਲੈਣ ਦੇਣ ਦਾ ਰੌਲਾ ਨਹੀਂ।
ਹੂੰ। ਹੂੰ।
ਤੁਸੀਂ ਦੱਸੋ ਨਾ ਕੋਈ ਗੱਲ ਹੋਵੇ, ਝਗੜਾ ਕੋਈ ਆਪਣਾ ਕੋਈ ਇਹੋ ਜਿਹਾ ਹੋਵੇ ਨਿੱਜੀ ਗੱਲਾਂ।
ਬਿਲਕੁਲ। ਹੂੰ। ਹੂੰ।
ਸਿਰਫ ਇਹ ਹੈ ਵੀ ਆਪਣੀ ਇਹ ਭਰੱਪੇ ਤੌਰ ਤੇ ਆਪਾਂ ਸਾਰੇ ਭਰਾ ਇੱਕ ਦੂਜੇ ਨਾਲ ਫਿਰ ਵੀ ਮੰਡੀ 'ਚ ਮਿਲ ਲਏ, ਕਿਸੇ ਵਿਆਹ ਸ਼ਾਦੀ 'ਚ ਮਿਲਦੇ ਆ, ਅਕਸਰ ਇੱਧਰ ਉੱਧਰ ਜਾਂਦੇ ਹਾਂ ਆਪਾਂ ਪ੍ਰੋਗਰਾਮ 'ਚ, ਮਿਲਦੇ ਹੀ ਮਿਲਦੇ ਕਿ ਨਹੀਂ?
ਹੂੰ। ਹੂੰ। ਜੀ। ਹੂੰ। ਜੀ। ਬਿਲਕੁਲ ਜੀ।
ਤੇ ਬੈਟਰ ਹੈ ਵੀ ਤੁਸੀਂ ਕਿਉਂ ਇੱਕ ਪਲੇਟਫਾਰਮ ਤੇ। ਮੈਂ ਉਦੋਂ ਫਰੀਦਕੋਟ ਦੇ ਸ਼ੋਅ 'ਚ ਨਾ ਬੇਅੰਤ ਬਾਈ, ਚਾਰ ਕੁ ਸਾਲ ਦੀ ਗੱਲ ਉਹ ਪੰਜ ਸਾਲ ਦੀ ਸਰਪੰਚ ਸਾਹਿਬ, ਜਿਹੜੀ ਉਹ ਗੈਟ ਟੂਗੇਦਰ ਕੀਤਾ ਸੀ
ਹੂੰ।
ਬਿਲਕੁਲ।
ਇੱਕ, ਤੇ ਡਿਨਰ ਆਪਾਂ ਕੀਤਾ ਸੀ ਰਣੀਏ ਜੀ, ਤੇ ਉਹ ਤੇ ਸਾਰੇ ਬਰੀਡਰ, ਸਾਰੇ ਜਿੰਨੇ ਤਕਰੀਬਨ ਆਪਣੇ ਪੰਜਾਬ ਦੇ ਸਾਰੇ ਭਰਾ ਹੀ ਪਹੁੰਚੇ।
ਹਾਂਜੀ। ਹੂੰ। ਹਾਂਜੀ। ਜੀ।
ਮੈਂ ਕਹਿਣ ਦਾ ਮਤਲਬ ਵੀ ਉਹ ਤਾਂ ਦ- ਦੱਸਣ ਦਾ ਤੁਹਾਨੂੰ ਤਾਂ ਕਹਿੰਦਾ ਵੀ ਜਦੋਂ ਇੱਕ ਪਲੇਟਫਾਰਮ ਥੱਲੇ, ਇੱਕ ਜਗ੍ਹਾ ਥੱਲੇ, ਕਿਤੇ ਵੀ ਕਿਸੇ ਪ੍ਰੋਗਰਾਮ 'ਚ ਆਪਾਂ ਇਕੱਠੇ ਹੋ ਕੇ ਬਹਿੰਦੇ ਹਾਂ ਤੇ ਬਾਈ ਉਹ ਕੁਛ ਗੱਲ ਹੋਰ ਹੀ ਕਹਾਣੀ ਬਣ ਜਾਂਦੀ, ਚਾਰ ਚੰਦ ਲੱਗ ਜਾਂਦੇ ਆ ਉਸ ਮੁੱਠੀ ਬੱਝੀ ਨੂੰ, ਉਹ ਏਕਤਾ ਨੂੰ, ਉਹ ਬਰਕਤ ਨੂੰ ਦੇਖ ਕੇ।
ਹੂੰ। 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 ਬਿਲਕੁਲ ਜੀ। ਹੂੰ। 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 ਹੂੰ।
ਤੇ ਤੁਸੀਂ ਕਹਿਣ ਦਾ ਮਤਲਬ ਵੀ ਕੁਛ ਮਰਜ਼ੀ ਕਰ ਲਓ ਕੋਈ ਚੀਜ਼।
ਬਿਲਕੁਲ ਜੀ।
ਅੱਜ ਪੀ ਡੀ ਐਫ ਏ ਇੱਕ ਸੰਸਥਾ ਹੈ, ਅਸੀਂ ਵੀ ਇੱਕ ਮੇਲਾ ਕਰਾਇਆ, ਪਰ ਪੀ ਡੀ ਐਫ ਏ ਦੀ ਸੰਸਥਾ ਨੂੰ ਦੇਖ ਕੇ ਤੁਸੀਂ ਦੇਖੋ ਵੀ ਕਿੱਥੇ ਕਾਮਯਾਬ ਕੀਤਾ ਉਹਨਾਂ ਨੇ।
ਹਾਂਜੀ। ਹਾਂਜੀ। ਹੂੰ। ਹੂੰ।
ਉਹਨਾਂ ਦੀ ਏਕਤਾ, ਉਹਨਾਂ ਦਾ ਇਕੱਠ ਹੈ ਜਿਹੜਾ, ਉਹ ਅੱਜ ਉਸ ਲੈਵਲ ਤੇ ਲੈ ਗਿਆ।
ਬਿਲਕੁਲ ਜੀ। ਹੂੰ। ਬਿਲਕੁਲ ਜੀ।
ਕਹਿਣ ਦਾ ਮਤਲਬ ਵੀ ਵਰਲਡ 'ਚ ਨਾਮ ਕਰਤਾ ਉਹਨਾਂ ਨੇ।
ਬਿਲਕੁਲ ਜੀ।
ਡੇਅਰੀ ਦੇ ਵਿੱਚ ਗਾਂ ਦੀ ਜਿਹੜੀ ਬਰੀਡ ਹੈ, ਅੱਜ ਪੀ ਡੀ ਐਫ ਏ ਦੇ ਕਾਰਨ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਪ੍ਰਮੋਸ਼ਨ ਜੇ ਕੀਤੀ ਹੈ, ਪ੍ਰਮੋਟ ਕੀਤਾ ਗਾਂ ਨੂੰ, ਹੱਬ ਮੰਨਿਆ ਜਾਂਦਾ ਤੇ ਪੰਜਾਬ ਮੰਨਿਆ ਜਾਂਦਾ, ਉਹਦੀ ਬਦੌਲਤ ਪੀ ਡੀ ਐਫ ਏ।
ਹੂੰ। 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 ਬਿਲਕੁਲ ਜੀ। ਹੂੰ।
ਤੇ
ਘੋੜਿਆਂ ਘੋੜਿਆਂ ਦੀ ਵੀ ਕੋਈ ਦੂਰੀ ਜ਼ਿਆਦਾ ਨਹੀਂ ਬਾਈ ਜੀ, ਕਿਉਂਕਿ ਜਦ ਕਰੀਮ ਹੈਗਾ ਉਸ ਇਕੱਠੇ ਹੋਣ ਦੀ ਜ਼ਰੂਰਤ ਆ ਆਪਾਂ ਨੂੰ।
ਇਕੱਠੇ ਹੋਣ ਦੀ ਜ਼ਰੂਰਤ ਹੈ।
ਬਿਲਕੁਲ ਜੀ।
ਬਰੀਡਿੰਗ ਸਹੀ ਕਰ ਰਹੇ ਹਾਂ, ਹਾਂ ਜ਼ਰੂਰ ਇਨ ਬਰੀਡਿੰਗ ਤੋਂ ਆਪਾਂ ਬਚੀਏ।
ਹੂੰ। ਹੂੰ।
ਮੈਂ ਕਹਿੰਦਾ ਨਵੇਂ ਨੂੰ ਬੇਅੰਤ ਵੀਰ ਕਿਵੇਂ ਪਤਾ, ਤੁਸੀਂ ਮੈਨੂੰ ਸਵਾਲ ਕੀਤਾ ਆਫ ਦਾ ਕੈਮਰਾ ਸਨੀ ਬਾਈ, ਵੀ ਆਪਾਂ ਨਵੇਂ ਨੂੰ ਕਿਵੇਂ ਦੱਸੀਏ ਵੀ ਕੰਨ ਕਿੰਨਾ ਕੁ ਉੱਪਰ ਹੋਣਾ ਚਾਹੀਦਾ, ਕਿੰਨਾ ਕੁ ਨੀਵਾਂ।
ਹੂੰ। ਹੂੰ। ਜੀ। ਹਾਂ, ਬਿਲਕੁਲ ਜੀ।
ਆਪਾਂ ਕਹਿੰਦੇ ਜੀ ਓਵਰਲੈਪ ਹੈ, ਇਹ ਨਹੀਂ ਆਪਾਂ ਓਵਰਲੈਪ ਦੱਸੀਏ ਅਸੀਂ ਵੀ ਕਿੰਨਾ ਟਿਪਸ ਕਿੱਥੇ ਹੁੰਦੇ, ਕੀ ਕਿੱਥੇ ਕਾਠੀਆਵਾੜੀ ਕਾ, ਉਹ ਚੀਜ਼ਾਂ ਆਪਾਂ ਦੱਸੀਏ ਨਵੀਆਂ।
ਹੂੰ। ਹਾਂ, ਵੀ ਕਿੰਨਾ ਕੁ ਚੱਲਦਾ। ਹੂੰ। ਹੂੰ। ਹੂੰ।
ਡਾਈਟ ਦੱਸੀਏ ਵੀ ਡਾਈਟ ਕੀ ਪਾਉਣੀ ਹੈ ਕੀ ਨਹੀਂ।
ਹੂੰ।
ਇਹਨਾਂ ਦਿਨਾਂ 'ਚ ਕੋਈ ਪੱਠਾ ਚੇਂਜ ਨਾ ਕਰੋ, ਕੋਈ ਦਾਣਾ ਨਾ ਜ਼ਿਆਦਾ ਪਾਓ, ਉਹਨਾਂ ਨੂੰ ਨੋਰਮਲ ਰੱਖ ਲਓ, ਹਰਾ ਪੱਠਾ ਨਾ ਪਾਓ ਇੰਨਾ ਵੀ ਉਹਦੇ 'ਚ ਮੀਂਹ ਕਰਕੇ ਨਾਈਟ੍ਰੋਜਨ ਉੱਪਰ ਆਉਂਦੀ ਕਰਕੇ ਨੁਕਸਾਨ ਹੁੰਦਾ।
ਹੂੰ। ਜੀ। ਹੂੰ। ਹੂੰ। ਜੀ, ਨੁਕਸਾਨ ਹੁੰਦਾ।
ਹੋਰ ਮੈਂ ਕਹਿੰਦਾ ਬਿਹਤਰ ਕਿੰਨੀਆਂ ਗੱਲਾਂ ਰਿਊਮਨ ਤੇ ਹੋ ਗਈ, ਕਿੰਨੀਆਂ ਹੋਰ ਗੱਲਾਂ ਬਰੀਡਿੰਗ ਤੇ ਹੋ ਗਈਆਂ, ਇਹੋ ਜਿਹੇ ਸੈਮੀਨਾਰ ਲੱਗਣ,
ਹੂੰ। ਹੂੰ। ਨਹੀਂ ਜ਼ਰੂਰ ਬਾਈ ਜੀ, ਮੇਰੇ ਵੀ ਮਨ ਦੇ ਵਿੱਚ ਹੈ, ਚਲੋ ਹੌਲੀ ਹੌਲੀ ਸਬੱਬ ਬਣਿਆ, ਸੈਮੀਨਾਰ ਵੀ ਲੱਗਣ ਵੀ ਬਰੀਡ ਤੁਸੀਂ ਕਿਹੋ ਜਿਹੀ ਰੱਖੋ, ਸ਼ੋਅ ਦੇ ਵਿੱਚ ਕੀ ਦੇਖਿਆ ਜਾਂਦਾ, ਵੀ ਸਾਰਾ ਕੁਝ ਸਮਝਾਓ ਲੋਕਾਂ ਨੂੰ ਤੁਸੀਂ।
ਕੀ ਦੇਖਿਆ ਜਾਂਦਾ ਹੈ ਜੀ।
ਜੇ ਕਿਸੇ ਨੇ ਪਹਿਲਾਂ ਘੋੜੀ ਵੀ ਲੈਣੀ, ਉਹ ਪਹਿਲਾਂ ਸੈਮੀਨਾਰ ਅਟੈਂਡ ਕਰੇ ਜਾ ਕੇ।
ਸੈਮੀਨਾਰ ਅਟੈਂਡ ਕਰੇ। ਮੈਂ ਕਹਿੰਦਾ ਫਿਰ ਜੱਜਿੰਗ ਵਾਲੀ ਗੱਲ ਹੈ, ਬਹੁਤ ਵੱਡਾ ਕੰਮ ਹੈ।
ਹੂੰ। ਹੂੰ।
ਗੁਰੂ ਦੀ ਕਿਰਪਾ ਨਾਲ ਜਦੋਂ ਤੁਹਾਡੇ ਹੱਥ 'ਚ ਕਲਮ ਆ ਜਾਂਦੀ ਹੈ ਤੇ ਫੁੱਟਾ ਆ ਜਾਂਦਾ ਨਾ ਬਾਈ ਜੀ, ਤੁਹਾਡੀਆਂ ਲੱਤਾਂ ਕੰਬਦੀਆਂ ਵੀ ਤੁਹਾਡੇ ਤੋਂ ਗਲਤੀ ਨਾ ਹੋ ਜਾਏ।
ਹੂੰ। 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 ਕਿਉਂਕਿ ਗੁਰੂ ਮਹਾਰਾਜ ਦੀ ਸਭ ਤੋਂ ਖੂਬਸੂਰਤ ਬਣਾਈ ਹੋਈ ਚੀਜ਼ ਨੂੰ ਜੱਜ ਕਰ ਰਹੇ ਹੋ ਤੁਸੀਂ।
ਚੀਜ਼ ਨੂੰ ਜੱਜ ਕਰ ਰਹੇ ਹੋ, ਦੇਖੋ ਸੋਚ ਕੇ ਦੇਖੋ ਪਾਤਸ਼ਾਹੀ ਦੀ ਚੀਜ਼ ਨੂੰ।
ਹੂੰ।
ਫਿਰ ਤੁਸੀਂ ਦੇਖੋ ਵੀ ਜੱਜ ਬਣਨਾ ਇੱਕ ਹਰ ਇੱਕ ਬੰਦੇ ਦੀ ਮੈਂ ਕਹਿੰਦਾ ਵੀ ਖੁਆਇਸ਼ ਹੁੰਦੀ ਹੈ ਵੀ ਮੈਂ ਜੱਜ, ਪਰ ਬਈ ਬਹੁਤ ਔਖਾ ਹੈ ਖਰਾ ਉਤਰਨਾ।
ਹੂੰ। ਹੂੰ। ਖਰਾ ਉਤਰਨਾ ਬਹੁਤ ਔਖਾ ਜੀ।
ਮੈਂ ਕਹਿੰਦਾ ਵੀ ਜੱਜਿੰਗ ਬਣਾਓ, ਕਰੋ, ਹਰ ਇੱਕ ਨੂੰ ਸ਼ੌਕ ਹੈ, ਉਹਦਾ ਵੀ ਇੱਕ ਪ੍ਰੋਟੋਕੋਲ ਬਣਾ ਕੇ ਰੱਖੀਏ ਵੀ ਇੱਕ ਆਪਣੀ ਕੋਈ ਚੰਗੀ ਸੰਸਥਾ ਹੋਵੇ, ਸੰਸਥਾ ਦੇ ਥੱਲੇ ਉੱਥੇ ਕੋਈ ਟ੍ਰੇਨਿੰਗ ਹੋਵੇ, ਉਹਨਾਂ ਦਾ ਕੋਈ ਟੈਸਟ ਹੋਵੇ, ਉਹਨੂੰ ਆਪਾਂ ਤਿਆਰ ਕਰਕੇ ਉੱਥੋਂ ਦੀ ਲੰਘਾਈਏ ਤੇ ਉੱਥੇ ਉਹਨੂੰ ਜੱਜਿੰਗ ਦੇ ਕੈਪੇਬਲ ਬਣਾਈਏ।
ਹੂੰ। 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 ਜੀ। ਬਿਲਕੁਲ। ਹੂੰ। ਨਹੀਂ, ਬਿਲਕੁਲ ਬਾਈ ਜੀ।
ਠੀਕ ਹੈ ਨਾ? ਜਿਵੇਂ ਹੁਣ ਪੂਨੇ ਬੇਅੰਤ ਬਈ, ਉਹ ਪੰਜ ਜੱਜ ਇੱਕ ਐਕਸਟਰਾ ਲਾਉਂਦੇ ਆ, ਆਹ ਜੱਜਾਂ ਦਾ ਪੈਨਲ ਪੰਜ ਜੱਜਾਂ ਦਾ, ਉਹ ਪ੍ਰੋਪਰ ਜਿਵੇਂ ਨਾ ਡੋ- ਕੁੱਤਿਆਂ ਦੇ ਵਿੱਚ ਕੇ ਸੀ ਏ ਕੀ ਕਰਦੀ ਹੈ, ਮੇਨ ਜੱਜ ਤਾਂ ਰਿੰਗ ਸਟੂਅਰਡ ਹੁੰਦਾ, ਰਿੰਗ ਸਟੂਅਰਡ ਨੂੰ ਨਾਲ ਲਾਤਾ, ਹੌਲੀ ਹੌਲੀ ਰਿੰਗ ਸਟੂਅਰਡ ਤੋਂ ਬਾਅਦ ਉਹ ਬਰੀਡਰ ਬਣਦਾ, ਬਰੀਡਰ ਤਾਂ ਪਹਿਲਾਂ ਹੀ ਹੁੰਦਾ ਤੇ ਉਹ ਰਿੰਗ ਸਟੂਅਰਡ ਤੋਂ ਬਾਅਦ ਜੱਜ ਬਣਦਾ।
ਹਾਂਜੀ। ਹੂੰ। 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 ਹਾਂਜੀ। ਹੂੰ। ਹਾਂਜੀ। ਜੀ।
ਕੇ ਸੀ ਏ ਦੇ ਵਿੱਚ ਉਹਨੂੰ ਸਾਰੇ ਚੈਂਪੀਅਨ ਬਣਾਉਣੇ ਪੈਂਦੇ।
ਹੂੰ।
ਤਾਂ ਮੈਂ ਕਹਿੰਦਾ ਵੀ ਹਰ ਇੱਕ ਲੈਵਲ ਤੇ ਘੋੜਿਆਂ ਦੇ ਵਿੱਚ ਜੱਜਿੰਗ ਕਰਨ ਲਈ ਆਪਾਂ ਜਲਦਬਾਜ਼ੀ ਕਰੀਏ, ਇਹੋ ਜਿਹੀ ਉਹਦੇ 'ਚ ਆਪਾਂ ਨੁਕਸਾਨ ਖਾਈਏ, ਉਹ ਨਾ ਕਰੀਏ।
ਹੂੰ। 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 ਹੂੰ।
ਪਹਿਲਾਂ ਉਹਨੂੰ ਜਿਵੇਂ ਇੱਕ ਪੀ ਡੀ ਐਫ ਏ ਨੇ ਫੋਰਨ ਤੋਂ ਹੂਫ ਬਣਾਉਣੇ ਸਿਖਾਏ, ਉਸ ਤੋਂ ਬਾਅਦ ਬਰੀਡਰਸ ਨੂੰ ਪਤਾ ਲੱਗਿਆ ਵੀ ਜਿਹੜੇ ਹੂਫ ਐਂ ਬਣਦੇ ਆ, ਪੈਰ ਐਂ ਬਣਦੇ ਆ, ਤੇ ਘੋੜਿਆਂ ਦੇ ਵਿੱਚ ਬਹੁਤ ਵੱਡੇ ਕੰਮ ਹੈ ਵੀ ਘੋੜੇ ਦਾ ਕੰਮ ਹੀ ਪੈਰ ਤੋਂ ਬੇਅੰਤ ਬਈ।
ਜੀ। ਹੂੰ। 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 ਬਿਲਕੁਲ ਜੀ।
ਆਪਾਂ ਇਹੋ ਜਿਹੇ ਸੈਮੀਨਾਰ ਲਾਈਏ ਵੀ ਇਹ ਹੂਫ ਕਿਵੇਂ ਤਿਆਰ ਕਰਨਾ ਹੈ, ਕੋਟ ਕਿਵੇਂ ਕਰਨਾ ਹੈ, ਬੋਡੀ ਸਟਰਕਚਰ ਕਿਵੇਂ ਉਹਨੂੰ ਡਿਵੈਲਪ ਕਰੀਏ, ਟਾਈਪ ਉਹਦੀ ਕੀ ਹੈ।
ਹੂੰ। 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 ਕਿਉਂਕਿ ਆਪਣੇ ਕੁਛ ਕੁਛ ਲੋਕ ਤਾਂ ਹਾਈਟ ਦੇ ਚੱਕਰ 'ਚ ਹੀਲ ਹੀ ਬਹੁਤ ਅਪ ਕਰਵਾ ਲੈਂਦੇ ਬਾਈ, ਆਪਾਂ ਦੇਖਦੇ ਹਾਂ ਉਹ ਫਿਰ ਕਦੇ ਗਾਮਚੀ 'ਤੇ ਪ੍ਰੋਬਲਮ ਆ ਗਈ ਜਾਂ ਕਦੇ ਗੋਡੇ 'ਤੇ ਆ ਗਈ।
ਇਹ ਲੱਭ ਇਹ ਆਪਣਾ ਸਿਧਾਰਥ ਜੀ ਰਿਓਟ ਵਾਲੇ ਰਾਈਡਰ ਬਹੁਤ ਬਹੁਤ ਟੌਪ ਕਲਾਸ ਰਾਈਡਰ ਨੇ, ਤੇ ਅਕਸਰ ਉਹਨਾਂ ਨਾਲ ਮਿਲਦੇ ਰਹਿੰਦੇ ਆ ਤੇ ਗੱਲਬਾਤ, ਉਹ ਕਹਿੰਦੇ ਸਨੀ ਅਗਰ ਘੋੜੇ ਕੀ ਹੀਲ ਹੈ ਨਾ, ਅਗਰ ਹੀਲ ਅਨਕੰਫਰਟੇਬਲ ਹੋ ਗਈ ਨਾ ਤਾਂ ਘੋੜੇ ਦਾ ਸਾਰਾ ਬੈਲੈਂਸ ਖਰਾਬ ਹੋ ਜਾਂਦਾ।
ਹਾਂਜੀ। ਹਾਂਜੀ। ਹੂੰ। ਹੂੰ। ਹੱਲ ਜੂਗਾ ਜੀ।
ਘੋੜਾ ਲੇਮ ਹੁੰਦਾ, ਘੋੜਾ ਲੈਮੀਨੇਟਸ ਹੁੰਦਾ, ਘੋੜੇ ਦੀ ਸ਼ੋਲਡਰ ਡਿਸਲੋਕੇਟ ਹੁੰਦੀ ਹੈ, ਉਹਦਾ ਕਾਰਨ ਹੀਲ ਹੈ।
ਹੂੰ। ਹੂੰ। ਜੀ। ਹੂੰ।
ਕਾਠੀ ਵੀ ਨਾ ਸੁਣਨ ਵਾਲੀ ਤਾਂ ਐਡੀ ਗੱਲ ਹੈ, ਜਿਹੜਾ ਬੰਦਾ ਸਵਾਰ ਹੈ ਉਹਨੂੰ ਪਤਾ, ਕਾਠੀ ਵੀ ਜੇ ਅੱਗੇ ਪਿੱਛੇ ਹੋ ਜੇ ਨਾ, ਪ੍ਰੋਪਰ ਸੈਟਿੰਗ ਤੇ ਨਾ ਆਵੇ, ਤਾਂ ਤੁਸੀਂ ਕੰਫਰਟ ਰਾਈਡ ਨਹੀਂ ਕਰ ਸਕਦੇ।
ਹਾਂਜੀ। ਹਾਂਜੀ। ਹੂੰ। ਬਿਲਕੁਲ। ਬਾਕੀ ਇਹ ਨਾ ਆਪਾਂ ਡਿਟੇਲ ਦੇ ਵਿੱਚ ਵੀਡੀਓ ਕਰਾਂਗੇ, ਜਿਵੇਂ ਤੁਸੀਂ ਦੱਸਿਆ ਵੀ ਸਾਡੇ ਪਟਿਆਲੇ ਤੁਸੀਂ ਵਾਈ ਪੀ ਐਸ ਪੜ੍ਹ ਕੇ ਆਏ ਹੋ ਤੇ ਸਾਡੇ ਪਟਿਆਲੇ ਦਾ ਰੰਗ ਚੜ੍ਹਿਆ ਹੋਇਆ ਤੁਹਾਨੂੰ ਜੀ, ਤੇ ਉਹ ਵੀ ਆਪਾਂ ਗੱਲਾਂ ਬਾਤਾਂ ਕਰੇ।
ਹਾਂਜੀ ਹਾਂਜੀ ਹਾਂ, ਉੱਥੇ ਰਾਈਡਿੰਗ ਕੀਤੀ ਹੈ। ਹਾਂਜੀ ਹਾਂਜੀ ਹਾਂ ਹਾਂ ਸ਼ਾਹੀ ਸ਼ਹਿਰ ਹੈ ਬਾਈ, ਕਿਤੇ ਜ਼ਰੂਰ ਬੈਠ ਕੇ ਗੱਲਾਂ ਗੱਲਾਂ ਤਾਂ ਬੇਅੰਤ ਬਾਈ ਗੱਲਾਂ ਕਰਦੇ ਬਹੁਤ ਹੋ ਜਾਂਦੀਆਂ, ਤੇ ਕੋਸ਼ਿਸ਼ ਕਰੀਏ ਵੀ ਸਾਰੇ ਸੱਜਣ ਜਿਹੜੇ ਤੁਹਾਡੇ ਵਿਊਜ਼ ਨੇ ਉਹ ਭਰਾ ਆਪਣੇ ਸਾਰੇ ਜੁੜ ਕੇ ਕੁਛ ਚੰਗੀ ਚੀਜ਼ ਕੁਛ ਮੈਂ ਦੱਸ ਸਕਾਂ ਤਾਂ ਕੁਛ ਉਹ 'ਚੋਂ ਪਤਾ ਲੱਗ ਸਕੇ।
ਹਾਂ ਜੀ। ਬਹੁਤ ਬਹੁਤ ਨੇ, ਹਾਂ ਜੀ। ਹਾਂ ਜੀ। ਬਿਲਕੁਲ ਜੀ, ਬਿਲਕੁਲ ਜੀ। ਹੂੰ। ਜੀ।
ਤੇ ਆਈਂ ਆਪਾਂ ਹਰ ਰੋਜ਼ ਨਵੀਂ ਤੋਂ ਨਵੀਂ ਗੱਲ ਸਿੱਖਦੇ ਹਾਂ ਸਾਰੇ ਭਰਾਵਾਂ ਤੋਂ।
ਹੂੰ। ਬਿਲਕੁਲ, ਬਿਲਕੁਲ ਜੀ।
ਤੇ ਅੱਜ ਸਰਪੰਚ ਸਾਹਿਬ ਦੇ ਵਿਹੜੇ 'ਚ ਚਾਰ ਚੰਦ ਲੱਗੇ, ਤੁਸੀਂ ਆਏ ਬਾਈ ਟਾਈਮ ਕੱਢ ਕੇ, ਤੁਹਾਡਾ ਵੀ ਜੀ ਆਇਆਂ ਨੂੰ।
ਹੂੰ। ਜੀ ਬਾਈ, ਧੰਨਵਾਦ ਬਾਈ।
ਤੇ ਚਲੋ ਆਪਾਂ ਸਬੱਬ ਹੋ ਕੇ ਮਿਲੇ ਤੁਹਾਨੂੰ,
ਹੂੰ। ਬਾਕੀ ਬਾਈ ਦੀ ਕਲੈਕਸ਼ਨ ਦੇਖ ਕੇ ਬਾਈ ਸਵਾਦ ਆ ਗਿਆ। ਆਪਾਂ ਇਹ ਕਹਿ ਸਕਦੇ ਹਾਂ ਨਵੇਂ ਬੰਦੇ ਦਾ ਲਾ ਲਓ ਜਾਂ ਪੁਰਾਣੇ ਦਾ, ਹਰ ਇੱਕ ਦੇ ਮਨ 'ਚ ਇਹ ਹੁੰਦੇ ਵੀ ਜਦੋਂ ਮੈਂ ਆਪਦਾ ਜਾਨਵਰ ਕਮਰੇ 'ਚੋਂ ਕੱਢ ਕੇ ਲੈ ਕੇ ਆਉਂਦਾ, ਸਾਹਮਣੇ ਵਾਲਾ ਜੀ ਭਰ ਕੇ ਦੇਖੇ ਵੀ ਹਾਂ ਵੀ ਉਹਦੀ ਖੂਬਸੂਰਤੀ ਦੀ ਮਤਲਬ ਤਾਰੀਫ ਕਰੇ ਜਾ, ਤੇ ਉਹ ਚੀਜ਼ ਤੇ ਮਤਲਬ ਸਰਪੰਚ ਸਾਹਿਬ ਪੂਰੇ ਖਰੇ ਉਤਰਿਆ ਵੀ ਇੱਕ ਤੋਂ ਇੱਕ ਕੁਆਲਿਟੀ ਆ।
ਜੀ ਭਰ ਕੇ ਦੇਖੇ। ਸਹੀ ਗੱਲ ਹੈ ਜੀ, ਬਿਲਕੁਲ ਤਾਰੀਫ ਕਰੇ, ਬਿਲਕੁਲ। ਨਹੀਂ ਬਿਲਕੁਲ ਕਰੇ।
ਤੇ ਬਾਈ ਜੀ ਆਪਣਾ ਜਿਵੇਂ ਬਸ਼ੇਰਾ ਹੁਣ ਫਿਰ ਆਪਾਂ ਓਪਨ ਫੋਰ ਸਟਾਰਟ ਕਰਨਾ ਕਿ ਜੇ ਕੁਛ ਟਾਈਮ
ਬਾਕੀ
ਨਹੀਂ ਬਾਈ ਜੀ, ਹਜੇ ਨਹੀਂ ਓਪਨ ਨਹੀਂ ਕਰਦੇ।
ਰੋਕਣਾ? ਅੱਛਾ ਜੀ, ਅੱਛਾ ਜੀ।
ਜਦੋਂ ਬਾਈ ਜੀ ਕਹਿਣਗੇ ਉਦੋਂ ਓਪਨ ਕਰਾਂਗੇ।
ਅੱਛਾ ਜੀ।
ਅਜੇ ਤਾਂ ਬੱਚਾ ਹੈਗਾ, ਵੱਡਾ ਹੋ ਲੈਣ ਦਿਓ, ਦੋ ਦੰਦ ਤੋਂ ਬਾਅਦ 'ਚ ਓਪਨ ਕਰਾਂਗੇ, ਫਿਰ ਉਦੋਂ ਦੱਸਾਂਗੇ ਸਾਰੇ ਭਰਾਵਾਂ ਨੂੰ ਵੀ ਹੁਣ ਓਪਨ ਕਰਤਾ।
ਜੀ ਜੀ। ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ। ਹੂੰ।
ਹਜੇ ਓਪਨ ਨਹੀਂ ਕਰਿਆ ਬਿਲਕੁਲ।
ਠੀਕ ਹੈ ਬਾਈ ਜੀ। ਬਾਕੀ ਤਾਂ ਮੈਂ ਮਿੱਤਰੋ ਤੁਹਾਨੂੰ ਘੋੜੀਆਂ ਜਿੰਨੀਆਂ ਵੀ ਸੀ ਛੋਟੇ ਛੋਟੇ ਸ਼ਾਰਟ ਲਏ, ਕਿਉਂਕਿ ਸਾਡਾ ਥੋੜ੍ਹਾ ਕੰਮ ਲੇਟ ਹੋ ਗਿਆ ਸੀ ਤੇ ਲੇਟ ਪਹੁੰਚੇ ਹਾਂ ਅਸੀਂ, ਤੇ ਕਲੈਕਸ਼ਨ ਸਾਰੀ ਮੈਂ ਤੁਹਾਨੂੰ ਮਤਲਬ ਓਵਰ ਵਾਇਸ ਦੇ ਵਿੱਚ ਦੱਸ ਹੀ ਦਿੱਤੀ ਵੀ ਕਿਹੜੀਆਂ ਕਿਹੜੀਆਂ ਬਾਈ ਕੋਲ ਘੋੜੀਆਂ ਨੇ ਕਲੈਕਸ਼ਨ ਰੱਖੀ ਹੋਈ ਆ।
ਜਿੰਨੇ ਵੀ ਜਾਨਵਰ ਆਪਣੇ ਕੋਲੇ ਸਾਰੇ ਡੀ ਐਨ ਏ ਵਾਲੇ ਆ, ਦੂਜਾ ਜਾਨਵਰ ਇੱਕ ਵੀ ਨਹੀਂ ਬਿਨਾਂ ਡੀ ਐਨ ਏ ਤੋਂ।
ਜੀ। ਠੀਕ ਹੈ ਬਾਈ। ਹੂੰ।
ਇਹਦੇ
ਵੀ ਜਿਹੜੇ ਵੀ ਭਰਾਵਾਂ ਨੇ, ਨਵੇਂ ਬੰਦਿਆਂ ਨੇ ਜਾਨਵਰ ਲੈਣੇ ਆ, ਉਹ ਡੀ ਐਨ ਏ ਵਾਲੇ ਲਓ।
ਹੂੰ ਹੂੰ
ਵੀ ਜਿਹੜਾ ਕੋਈ ਕਹਿੰਦਾ ਆ ਇਹਦਾ ਗਾ, ਉਹ ਆ ਇਹਦਾ, ਉਹ ਬਾਅਦ ਚੋਂ ਨਿਕਲਦੇ ਨਹੀਂ।
ਹੂੰ ਹੂੰ
ਜਾਨਵਰ ਤੁਹਾਡੇ ਕੋਲੇ ਹੋਵੇ ਉਹ ਜਿਹੜਾ ਡੀ ਐਨ ਏ, ਵੀ ਉਹ ਜਿਹੜਾ ਨਵੇਂ ਬੰਦੇ ਨੂੰ ਜ਼ਰੂਰੀ ਡੀ ਐਨ ਏ ਚਾਹੀਦਾ।
ਡੀ ਐਨ ਏ ਅਪਰੂਵਡ ਹੋਵੇ ਜੀ। ਹੂੰ
ਚਲੋ ਜਿਹੜੇ ਦੂਜੇ ਬੰਦੇ ਆ, ਪੁਰਾਣੇ ਬੰਦੇ ਆ, ਉਹਨਾਂ ਦਾ ਡੀ ਐਨ ਏ ਬਿਨਾਂ ਸਰ ਜਾਂਦਾ, ਉਹਨਾਂ ਨੂੰ ਪਤਾ ਹੈਗਾ ਵੀ ਆਹ ਪੁਰਾਣੀ ਲੈਣ ਆ, ਇਹ
ਹੂੰ ਹੂੰ
ਹਾਂਜੀ,
ਹੂੰ
ਆ ਇਹਦੀ ਘੋੜੀ ਆ, ਆਹ ਘੋੜੇ ਦੀ ਆ, ਗਾਂਹ ਦੀ ਗਾਂਹ, ਉਹਨਾਂ ਨੂੰ ਤਾਂ
ਬਨਾਵਟਾਂ ਦੱਸ ਦਿੰਦੀਆਂ।
ਹੂੰ, ਬਣਾਵਟ ਦੱਸ ਦਿੰਦੇ ਜੀ।
ਬਣਾਵਟਾਂ ਸਾਰਾ ਕੁਝ ਪਤਾ ਹੈਗਾ। ਨਵੇਂ ਬੰਦੇ ਨੂੰ ਨਹੀਂ ਪਤਾ ਲੱਗਦਾ, ਉਹਨੂੰ ਡੀ ਐਨ ਏ ਹੀ ਜਾਨਵਰ ਲੈਣਾ ਚਾਹੀਦਾ।
ਹੂੰ ਹੂੰ
ਮੇਰੀ ਸੋਚ ਆ, ਬਾਕੀ ਸਾਰੇ ਭਰਾਵਾਂ ਦੀ ਅੱਡੋ ਅੱਡੀ ਸੋਚ ਹੁੰਦੀ ਆ।
ਹੂੰ, ਠੀਕ ਹੈ ਜੀ।
ਨਹੀਂ, ਠੀਕ ਹੈ ਜੀ, ਗੱਲ ਆਪਦਾ ਵਿਚਾਰ ਹੀ ਆਪਾਂ ਤਾਂ ਇੱਕ ਸਰਪੰਚ ਸਾਹਿਬ ਰਾਇ ਕਰਕੇ ਦੱਸ ਸਕਦੇ ਵੀ
ਹਾਂਜੀ, ਬਿਲਕੁਲ
ਹੂੰ ਹੂੰ
ਸਾਡਾ ਜਿਹੜਾ ਵਿਚਾਰ ਹੈ ਬਾਈ ਜੀ, ਆਪਾਂ ਗੱਲਾਂ ਕੀਤੀਆਂ, ਹੋ ਸਕਦਾ ਮੇਰਾ ਵਿਚਾਰ ਕੋਈ ਨਾ ਗਲਤ ਹੋਵੇ, ਇਹ ਤਾਂ ਆਪਦਾ ਨਿੱਜੀ ਵਿਚਾਰ ਹੈ ਵੀ ਕੋਈ ਬਿਹਤਰ ਆਪਾਂ ਨੂੰ ਕਹਿ ਦੂ ਵੀ ਉਹਨੂੰ ਚਾਰ ਭਰਾ ਰਲ ਕੇ ਇਹਨੂੰ ਐਂ ਨਹੀਂ ਐਂ ਕਰ ਲਓ, ਪਰ ਮੈਂ ਤਾਂ ਦੱਸਦਾ ਵੀ ਜੋ ਐਕਸਪੀਰੀਅੰਸ ਆਇਆ ਆਪਾਂ ਕੀਤਾ, ਹੰਡਿਆਂ ਵਿੱਚੋਂ ਨਿਕਲੇ ਆ।
ਹਾਂਜੀ, ਆਪਦਾ, ਹਾਂ ਜੀ। ਐਂ ਕਰ ਲਓ ਜੀ। ਹੂੰ ਜੀ।
ਹੁਣ ਜਿਵੇਂ ਬਾਈ ਨੇ ਕਿਹਾ, ਗੱਲ ਤਾਂ ਪੁਆਇੰਟ ਹਰ ਇੱਕ ਗੱਲ ਤੇ ਡਿਸਕਸ ਕਰਨ 'ਚ ਕੁਛ ਨਾ ਕੁਛ ਸਿੱਖਣ 'ਚ ਮਿਲਦਾ।
ਹੂੰ ਹੂੰ
ਦੋ ਦੰਦ ਤੋਂ ਪਹਿਲਾਂ ਛੱਡਣ ਦਾ ਨਹੀਂ ਆਪਾਂ ਤੁਕ ਬਣਦਾ ਕਹਿੰਦੇ, ਵਛੇਰੀ ਮਿਲਾਉਣ ਦਾ ਦੋ ਦੰਦ ਤੋਂ ਪਹਿਲਾਂ ਕੋਈ ਫਾਇਦਾ ਨਹੀਂ, ਉਹਦੀ ਮੈਚੁਰਿਟੀ ਹੁੰਦੀ ਹੈ, ਉਹਨੂੰ ਡਿਵੈਲਪ ਹੁੰਦੀ ਹੈ ਬਾਈ ਜੀ, ਉਹਨੂੰ ਫੇਰ ਮਿਲਾਈਏ।
ਹੂੰ ਜੀ। ਠੀਕ ਹੈ ਜੀ। ਹੂੰ ਜੀ। ਜੀ।
ਹੁਣ ਬੱਚਾ ਆਪਣਾ ਦੋ ਦੰਦ ਦਾ ਹੋ ਗਿਆ, ਆਹ ਗਰਮੀ ਨਿਕਲ ਕੇ ਸਰਦੀਆਂ 'ਚ ਅੱਛੀ ਡਾਈਟ ਖਾਧੀ, ਅੱਛੀ ਖੁਰਾਕ ਆਪਾਂ ਦੇਸੀ ਜਦੋਂ ਪਾਈ ਅਤੇ ਬੱਚੇ ਨੇ ਤਿਆਰ ਹੋ ਜਾਣਾ।
ਹੂੰ ਹਾਂਜੀ। ਹੂੰ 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 ਪਹਿਲਾਂ ਮਤਲਬ ਸਵਾਰ ਬਿਠਾ ਕੇ ਫਿਰ ਆਪਾਂ ਨੂੰ ਘੋੜਾ ਘੋੜਾ ਛੱਡਣਾ ਚਾਹੀਦਾ ਜੀ।
ਉਸ ਤੋਂ ਬਾਅਦ ਉਹ 'ਤੇ ਸਵਾਰ ਬਿਠਾਓ, ਸਵਾਰ ਤੋਂ ਬਾਅਦ ਘੋੜਾ ਮਿਲਾਓ, ਛੱਡਣਾ ਚਾਹੀਦਾ। ਜੋ ਦੇਖੋ ਪੁਰਾਣਾ ਬਜ਼ੁਰਗਾਂ ਦਾ ਪਹਿਲੇ ਤੋਂ ਅਸੂਲ ਸੀ, ਉਹ ਤਾਂ ਸੀ ਜੀ।
ਬਿਲਕੁਲ ਜੀ। ਹੂੰ
ਵਛੇਰੀ ਵੀ ਕੀ ਕਹਿਣਾ, ਲੈ ਵੀ ਇਹਨੂੰ ਤੋਰੋ, ਇਹਨੂੰ ਆਪਣਾ ਰਾਈਡਿੰਗ 'ਤੇ ਯੂਜ਼ ਟੂ ਕਰੋ, ਸਟਾਰਟਿੰਗ ਕਰਕੇ ਉਹਦੀ ਰਾਈਡਿੰਗ ਐਕਸਰਸਾਈਜ਼ 'ਚ ਆ ਕੇ ਉਸ ਤੋਂ ਬਾਅਦ ਉਹਨੂੰ ਮਿਲਾਓ ਬਾਈ ਜੀ।
ਹੂੰ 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 ਬਿਲਕੁਲ ਜੀ।
ਉਹਦਾ ਕਾਰਨ ਵੀ ਸਰੀਰ ਖੁੱਲ੍ਹ ਜਾਂਦਾ, ਘੋੜਾ ਐਕਸਰਸਾਈਜ਼ 'ਚ ਆ ਜਾਂਦਾ, ਡਿਵੈਲਪ ਹੋ ਜਾਂਦਾ, ਜਾਨ 'ਚ ਪੈ ਜਾਂਦਾ, ਉਨਾ ਹੀ ਫਰਟੀਲਾਈਜ਼ ਹੋਊਗਾ, ਉਨਾ ਹੀ ਬਿਹਤਰ ਉਹ ਬਰੀਡਿੰਗ ਕਰੂਗਾ।
ਹੂੰ ਜੀ। ਹੂੰ ਹੂੰ ਬਿਲਕੁਲ ਜੀ।
ਉਹਦਾ ਰੀਜ਼ਨ ਹਰ ਚੀਜ਼ ਪਿੱਛੇ ਬੇਅੰਤ ਵੀਰੇ ਕੁਛ ਨਾ ਕੁਛ ਰੀਜ਼ਨ ਹੈ, ਲੌਜਿਕ ਹੈਗਾ, ਉਹਦਾ ਲੌਜਿਕ ਹੈ ਤਾਂ ਫੇਰ ਹੀ ਹੈ।
ਲੌਜਿਕ ਹੈ ਜੀ। ਹੂੰ ਬਿਲਕੁਲ ਜੀ।
ਹੁਣ ਡਾਈਟ ਦੇਖੋ, ਅੱਜ ਕੱਲ੍ਹ ਇਕੁਆਇਨ 'ਚ ਵੀ ਚਲੋ ਫੀਡਸ ਅਤੇ ਹੋਰ ਪਿੱਛੇ ਬਹੁਤ ਕੁਛ ਆ ਗਿਆ।
ਹਾਂਜੀ।
ਮੈਂ ਕਹਿੰਦਾ ਵੀ ਪਹਿਲਾਂ ਜਿਹੜੇ ਕੰਮ ਸੀਗੇ ਉਦੋਂ ਸਾਰਾ ਕੁਛ ਆਪਾਂ ਅੰਦਾਜ਼ੇ ਨਾਲ ਹੀ ਕਰਦੇ ਸੀ।
ਹਾਂਜੀ।
ਅੱਛੀ ਡਾਈਟ, ਰਿਚ ਡਾਈਟ ਖਾਣੀ ਘੋੜਿਆਂ ਨੇ, ਪੇਲੀ ਸਿੱਟ ਦੇਣੀ ਗੁੜ ਦੀ, ਛੋਲੇ ਸਾਬਤੇ ਮੂਹਰੇ ਮਾਰਨੇ।
ਹੂੰ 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 ਹਾਂ।
ਹੁਣ ਖਾ ਕੇ ਦਿਖਾਵੇ ਕੋਈ, ਨਾਲ ਹੀ ਸਰਿੰਜਾਂ ਚੱਕਣੀਆਂ ਪੈ ਜਾਣੀ।
<laughs> ਹਾਂ।
ਅਤੇ ਆਪਾਂ ਘੋੜੇ ਵੀ ਉਵੇਂ ਯੂਜ਼ ਟੂ ਕਰ ਲਏ ਅਤੇ ਕੁਛ ਆਪਣੀਆਂ ਡਾਈਟ ਉਹ ਜਿਹੀ ਹੋ ਗਈ।
ਹੂੰ ਬਿਲਕੁਲ ਜੀ।
ਅਤੇ ਹੁਣ ਤਾਂ ਜ਼ਰੂਰੀ ਹੈ ਸੈਮੀਨਾਰ ਬੈਠ ਕੇ ਇੱਕ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਅੱਛੇ ਡਾਕਟਰਸ ਨੂੰ, ਅੱਛੇ ਸਾਇੰਟਿਸਟ ਨੂੰ, ਰਿਸਰਚਰਸ ਨੂੰ ਆਪਾਂ ਲੈ ਕੇ ਬੈਠੀਏ ਵੀ ਸਾਨੂੰ ਦੱਸੋ ਜੀ, ਆਹ ਗਾਈਡੈਂਸ ਕਰੋ।
ਹੂੰ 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 ਜੀ। ਹੂੰ ਹੂੰ ਬਿਲਕੁਲ ਜੀ। ਇਹ ਇਹ ਚੀਜ਼ਾਂ ਦੇ ਵੀਰੇ ਕੰਮ ਕਰਨ ਵਾਲਾ ਨੀਡ ਹੈ ਇਹ ਚੀਜ਼ ਦੀ, ਭਾਵੇਂ ਡਾਕਟਰ ਦੀ ਹੋਵੇ ਜਾਂ ਜਿਵੇਂ ਸੈਮੀਨਾਰ, ਇਹ ਚੀਜ਼ ਦੀ ਨੀਡ, ਇਹ ਤੇ ਗੱਲ ਕਰਨ ਦਾ ਮੇਰੇ ਹਿਸਾਬ ਨਾਲ ਜ਼ਰੂਰ ਤੁਕ ਬਣਦਾ ਜੀ, ਹੋਰ ਗੱਲਾਂ ਛੱਡ ਕੇ।
ਨੀਡ ਹੈ, ਜ਼ਰੂਰੀ ਹੈ। ਪੁਆਇੰਟ ਹੈ ਵੀ ਹੋਰ ਗੱਲਾਂ ਛੱਡ ਕੇ ਵੀ ਜ਼ਰੂਰੀ ਇਸ ਗੱਲ 'ਤੇ ਨਾ ਮੂਹਰੇ ਆਪਾਂ ਨੂੰ ਇਹ ਵਿਚਾਰ ਕਰਨੇ ਪੈਣੇ, ਕਿਉਂਕਿ ਜੇ ਇਹ ਵਿਚਾਰਾਂ ਨੂੰ ਛੱਡ ਦਾਂਗੇ, ਚਾਹੇ ਨਵੇਂ ਆ ਚਾਹੇ ਪੁਰਾਣੇ ਆ, ਬਾਈ ਜੀ ਆਪਾਂ ਨੂੰ ਵੀ ਹੈ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਅੱਜ ਟੈਕਨੋਲੋਜੀ ਦੇ ਹਿਸਾਬ ਨਾਲ ਬੇਅੰਤ ਵੀਰੇ ਬਹੁਤ ਕੁਛ ਨਵਾਂ ਆ ਗਿਆ, ਬੜੀਆਂ ਮੈਡੀਸਨਸ ਆ ਗਈਆਂ, ਬੜੇ ਮਿਨਰਲ ਮਿਕਸਚਰਸ ਆ ਗਏ, ਟਰੇਸ ਮਿਨਰਲਸ ਆ ਗਏ, ਕੁਛ ਚੀਜ਼ਾਂ ਆਪਾਂ ਐਡ ਕਰਨੀ ਅਤੇ ਬੜਾ ਉਹਦੇ 'ਚ ਹੁਣ ਫੀਡ ਹੈ ਆਪਣਾ ਜਿਵੇਂ ਦਰਾਏ ਵਾਲੇ ਪਾਉਂਦੇ ਨੇ, ਆਪਣੇ ਇੱਥੇ ਕੁਝ ਭਰਾਵਾਂ ਨੇ ਸ਼ੁਰੂ ਕੀਤੀ ਹੈ, ਆਪਣੇ ਰਣਦੀਪ ਦਿਓਲ ਜੀ ਨੇ ਤੁਹਾਡੇ ਨਾਭੇ ਤੋਂ, ਤੁਹਾਡੇ ਨੇੜੇ ਨੇ, ਤੇ ਫੀਡ ਆਈ ਹੈ।
ਹੂੰ ਹੂੰ ਜੀ। ਹੂੰ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਸਾਡੇ ਨੇੜੇ ਹੀ ਨੇ, ਹਾਂਜੀ। ਹੂੰ ਹੂੰ। ਹੂੰ।
ਜੇ ਇਹੋ ਜਿਹੇ ਭਰਾ ਜਿਹੜੇ ਬਰੀਡਰਸ ਹੈ ਕੋਈ ਵੀ ਇਹੋ ਜਿਹਾ ਇਨਸੈਂਟਿਵ ਕਰਨਗੇ ਫੇਰ ਹੀ ਉਹ ਗੱਲ ਬਣੂਗੀ ਨਾ, ਚੱਕਣਾ ਹੀ ਪੈਣਾ ਨਾ ਆਪਾਂ ਨੂੰ ਉਹਨੂੰ, ਪ੍ਰੋਪਰ ਚੀਜ਼ ਨੂੰ ਬਣਾ ਕੇ ਪੈਕੇਜ 'ਚ ਆਪਾਂ ਦੇਵਾਂਗੇ, ਬਿਹਤਰ ਹੋਵੇ।
ਹੂੰ। ਹੂੰ। ਸਹੀ ਗੱਲ ਹੈ, ਬਿਲਕੁਲ ਬਿਲਕੁਲ। ਹੂੰ। ਬਈ ਕੁਝ ਬੰਦੇ ਬਹੁਤ ਬਰੀਕੀ ਨਾਲ ਕੰਮ ਕਰ ਰਹੇ ਨੇ ਇਹ ਚੀਜ਼ ਦੇ।
ਬਰੀਕੀ ਨਾਲ ਕੰਮ ਕਰ ਰਹੇ ਇਸ ਚੀਜ਼ 'ਤੇ ਔਰ ਜ਼ਰੂਰਤ ਹੈ, ਇਹ ਚੀਜ਼ਾਂ ਦੀ ਜ਼ਰੂਰਤ ਹੈ।
ਹੂੰ, ਜ਼ਰੂਰਤ ਹੈ ਜੀ ਇਹ ਚੀਜ਼ ਦੀ। ਹੂੰ।
ਹੋਰ ਆਪਾਂ ਛੱਡੀਏ ਤੇ ਮੈਂ ਕਹਿੰਦਾ ਵੀ ਇਸ ਕੰਮ 'ਚ ਧਿਆਨ ਦੇ ਕੇ ਘੋੜੇ ਦਾ ਬਿਹਤਰ ਸੋਚੀਏ ਵੀ ਕੀ ਹੈ।
ਹਾਂ। ਹੂੰ। ਬਿਲਕੁਲ ਜੀ, ਸਹੀ ਗੱਲ ਹੈ ਜੀ।
ਠੀਕ ਹੈ ਜੀ, ਤੇ ਬਹੁਤ ਵਧੀਆ ਲੱਗਿਆ ਬਾਈ ਜੀ ਗੱਲਾਂ ਬਾਤਾਂ ਕਰਕੇ ਤੁਸੀਂ।
ਹੂੰ। ਹੂੰ। ਲਓ ਵੀ ਮਿੱਤਰੋ, ਅਸੀਂ ਇੱਕ ਪਰਿਵਾਰਕ ਤੌਰ ਤੇ ਗੱਲਾਂ ਬਾਤਾਂ ਕੀਤੀਆਂ ਨੇ। ਜਿਹੜੇ ਭਰਾ ਸੁਣ ਰਹੇ ਹੋਣੇ ਕੈਮਰੇ ਸਾਹਮਣੇ, ਸਕਰੀਨ ਦੇ ਸਾਹਮਣੇ ਬੈਠ ਕੇ, ਠੀਕ ਹੈ ਨਾ, ਤੁਸੀਂ ਆਪਣੇ ਵਿਚਾਰ ਵੀ ਦਿਓ, ਕਿਉਂਕਿ ਜੋ ਸਾਡੀ ਜਿੰਨੀ ਕੁ ਸਾਡੀ ਮੱਤ ਸੀ, ਮੇਰੀ ਮੱਤ ਸੀ, ਮੈਂ ਉਸ ਹਿਸਾਬ ਨਾਲ ਬਾਈ ਨੂੰ ਸਵਾਲ ਕੀਤੇ ਆ।
ਸਹੀ ਗੱਲ ਹੈ ਜੀ,
ਸੋ ਬਾਈ ਜੀ ਦਾ ਬਹੁਤ ਲੰਮਾ ਤਜਰਬਾ ਘੋੜਿਆਂ ਦੇ ਵਿੱਚ, ਤੇ ਬਾਈ ਜੀ ਨੇ ਆਪਣੀ ਰਾਏ ਵੀ ਦਿੱਤੀ ਆਪਾਂ ਨੂੰ। ਤੁਹਾਡੇ ਕੋਈ ਸਵਾਲ ਜਵਾਬ ਹੋਇਆ ਕਮੈਂਟਾਂ 'ਚ ਕਰਿਓ। ਮੈਂ ਕੋਸ਼ਿਸ਼ ਕਰੂੰਗਾ ਵੀ ਨੈਕਸਟ ਟਾਈਮ ਜਦੋਂ ਕਿਤੇ ਫੇਰ ਬਾਈ ਨਾਲ ਬੈਠੇ ਆਪਾਂ ਉਹ ਗੱਲਬਾਤ ਤੇ ਵੀ ਆਪਾਂ ਜ਼ਰੂਰ ਚਰਚਾ ਕਰਾਂਗੇ।
ਬਿਲਕੁਲ।
ਬਾਈ ਜੀ ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਨਹੀਂ ਨਹੀਂ, ਕੋਈ ਨਹੀਂ, ਬੇਨਤੀ ਨਹੀਂ, ਬੇਨਤੀ।
ਬਾਈ ਲਾਡੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ BEANT ਜੀ ਤੁਹਾਡਾ, ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਸਰੋਤੇ ਦੇਖਣਗੇ, ਤੇ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ, ਸਨੀ ਜੀ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਸੁੰਦਰ ਬੱਚਾ ਲੈ ਕੇ ਦਿੱਤਾ, ਤੇ ਬਾਕੀ ਅੰਕਲ ਜੀ ਦਾ, ਸਾਡੇ ਵੱਡੇ ਸਰਦੂਲ ਜੀ, ਤੇ ਸਭ ਤੋਂ ਯੋਗਦਾਨ ਉਹਨਾਂ ਦਾ ਵੱਡਾ, ਅਸੀਂ ਤਾਂ ਉਹਨਾਂ ਦੇ ਬੱਚੇ ਹਾਂ।
Thank you ਬਾਈ ਜੀ।
ਉਹਨਾਂ ਨੇ ਕਹਿ ਕੇ ਸਪੈਸ਼ਲ ਸਨੀ ਨੂੰ ਆਖਿਆ ਵੀ ਲੈ ਕੇ ਆ ਬੱਚਾ ਦੇ, ਫਿਰ ਉਹਨਾਂ ਦੇ ਕਹਿਣ ਤੇ ਇਹ ਫੁੱਲ ਚੜ੍ਹਾਏ।
ਜੀ।
ਤੇ ਬਹੁਤ ਬਹੁਤ ਧੰਨਵਾਦ ਅੰਕਲ ਜੀ ਦਾ।
Thank you by.